Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਜੀ। ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਜਿੰਨਾ ਪਿਆਰ ਤੁਸੀਂ ਇਸ ਪ੍ਰੋਗਰਾਮ ਨੂੰ, Sanjha TV ਨੂੰ ਕਰਦੇ ਹੋ, ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸ਼ੁਕਰੀਆ ਅਦਾ ਕਰ ਸਕਾਂ। ਸਾਰੇ ਜੁੜ ਬੈਠੇ ਜਿਹੜੇ ਸੱਜਣ ਨੇ, ਉਹਨਾਂ ਨੂੰ ਵਿਸ਼ੇਸ਼ ਬੇਨਤੀ ਹੈ ਕਿ ਅੱਜ ਦੀ ਨਹੀਂ ਬਲਕਿ ਰੋਜ਼ਾਨਾ ਹੀ ਹੋਰੀ ਗੱਲਬਾਤ ਨੂੰ ਅੱਗੇ ਆਪਣੇ ਸੱਜਣ ਮਿੱਤਰ ਭੈਣ ਭਰਾਵਾਂ ਤੱਕ ਭੇਜਿਆ ਕਰੋ। ਭਾਵੇਂ ਤੁਸੀਂ ਟੈਲਸ ਬੈਲ ਰੋਜਰ ਸ਼ਾਹ ਦੇ ਲਾਈਵ ਚੈਨਲਾਂ ਦੇ ਉੱਤੇ ਟੀਵੀ ਦੇ ਉੱਤੇ ਦੇਖ ਰਹੇ ਹੋ, ਪਰ ਜਿਹੜੇ YouTube ਤੇ Facebook ਦੇ ਉੱਤੇ ਦੇਖਦੇ ਨੇ ਉਹਨਾਂ ਨੂੰ ਉਚੇਚੇ ਤੌਰ ਤੇ ਬੇਨਤੀ ਹੈ ਕਿ ਇਹਦੇ ਵਿੱਚ ਆਪਣੇ ਕਮੈਂਟਸ ਵੀ ਦਿਆ ਕਰੋ, ਆਪਣੇ ਸੁਝਾਅ ਵਿਚਾਰ ਵੀ ਦਿਆ ਕਰੋ। ਤੁਹਾਡੇ ਦਿਲ ਨੂੰ ਛੋਹਣ ਵਾਲੇ ਤੇ ਮੇਰੇ ਦਿਲ ਨੂੰ ਛੋਹਣ ਵਾਲੀਆਂ ਰੂਹਾਂ ਨੇ ਜਿਹੜੇ, ਤੇ ਉਹ ਵਿਸ਼ੇ ਮੈਂ ਤੁਹਾਡੇ ਲਈ ਲੈ ਕੇ ਅੱਗੇ ਹਾਜ਼ਰ ਹੁੰਨਾ। ਕਈ ਵਾਰੀ ਮਾਣ ਹੁੰਦਾ ਹੈ ਜਦੋਂ ਵਿਦੇਸ਼ਾਂ ਦੇ ਵਿੱਚ ਜਾ ਕੇ ਦਸਤਾਰ ਦੀ ਪ੍ਰਮੋਸ਼ਨ ਹੁੰਦੀ ਹੈ, ਪਤਾ ਲੱਗਦਾ ਹੈ ਕਿ ਇੱਕ ਦਸਤਾਰਧਾਰੀ ਨੂੰ ਖਾਸ ਕਰਕੇ ਗੈਸਟ ਆਫ ਆਨਰ ਦੇ ਤੌਰ ਤੇ ਕਿਸੇ ਦੂਸਰੇ ਮੁਲਕ ਦੇ ਵਿੱਚ ਬੁਲਾਇਆ ਜਾਵੇ ਤੇ ਫਿਰ ਮਾਣ ਦੇ ਨਾਲ ਸਿਰ ਉੱਚਾ ਹੁੰਦਾ ਹੈ। ਉਹ ਸ਼ਖਸੀਅਤ ਕੌਣ ਹੈ? ਮੈਂ ਕਹਿੰਦਾ ਹੁੰਦਾ ਕਿ ਮਨੁੱਖਤਾ ਦੇ, ਇਨਸਾਨੀਅਤ ਦੇ ਮਸੀਹੇ, ਪਤਾ ਨਹੀਂ ਮਾਲਕ ਨੇ ਇਹ ਰੂਹ ਕਿੱਥੋਂ ਭੇਜੀ, ਜਿਹੜੇ ਹਮੇਸ਼ਾ ਦੋਨੋਂ ਵਕਤ ਅਰਦਾਸ ਕਰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਦੇ ਸਿੱਖ ਦਾ ਭਲਾ ਨਹੀਂ ਮੰਗਿਆ, ਸਰਬੱਤ ਦਾ ਭਲਾ ਮੰਗਿਆ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਉਸੇ ਸਿਧਾਂਤ ਤੇ ਚੱਲਦੇ ਹਾਂ। ਸੰਸਥਾ ਜਿਹੜੀ ਹੋਂਦ ਦੇ ਵਿੱਚ ਆਈ, ਦੁਨੀਆ ਭਰ ਦੇ ਵਿੱਚ ਇੱਕ ਨਾਮਣਾ ਖੱਟ ਲਿਆ। ਮੈਂ ਕਹਿੰਦਾ ਇਹ ਮਾਲਕ ਦੀ ਬਖਸ਼ਿਸ਼ ਤੋਂ ਬਗੈਰ ਕਦੇ ਹੋ ਹੀ ਨਹੀਂ ਸਕਦਾ। ਉਸ ਇਨਸਾਨੀਅਤ ਦੇ ਮਸੀਹੇ ਜਿਨ੍ਹਾਂ ਨੂੰ ਪਿਛਲੇ ਦਿਨੀ, ਪਿਛਲੇ ਹਫਤੇ ਮੋਰੀਸ਼ੀਅਸ ਦੇ ਵਿੱਚ ਸਨ ਤੇ ਬਕਾਇਦਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਅਲੱਗ-ਅਲੱਗ ਸੂਬਿਆਂ ਦੇ ਨੁਮਾਇੰਦੇ ਬੁਲਾ ਕੇ ਇੱਕ ਮੀਟਿੰਗ ਦਿੱਲੀ ਦੇ ਵਿੱਚ ਕੀਤੀ, ਤੇ ਪੰਜਾਬ ਦੇ ਵਿੱਚੋਂ ਰਾਜਨੀਤਿਕ ਲੋਕਾਂ ਦੀ ਬਜਾਏ ਮਨੁੱਖਤਾ ਦੇ ਮਸੀਹੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿਹੜੇ ਬਾਨੀ ਨੇ, ਉਹਨਾਂ ਨੂੰ ਉਚੇਚੇ ਤੌਰ ਤੇ ਸੱਦਾ ਆਇਆ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ, ਖੁੱਲ੍ਹ ਕੇ ਕਰਦੇ ਹਾਂ ਗੱਲਬਾਤ। ਡਾਕਟਰ SP Singh Oberoi, Oberoi ਸਾਹਿਬ, Sanjha TV ਤੇ ਪ੍ਰੋਗਰਾਮ Dillan Di Saanjh ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ।
ਸਤਿ ਸ਼੍ਰੀ ਅਕਾਲ ਸਰਦਾਰ kuldip singh ji. Sanjha TV ਤੇ Dillan Di Saanjh programme ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੇ ਤੇ ਮਾਣ ਬੜਾ ਹੁੰਦਾ ਹੈ। ਮੈਂ ਇਸ ਕਰਕੇ ਨਹੀਂ ਕਿ ਤੁਸੀਂ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਆਏ, ਇਸ ਕਰਕੇ ਕਹਿਣਾ, ਹਰੇਕ ਸ਼ਖਸੀਅਤ ਲਈ ਮੇਰੇ ਲਈ ਕਹਿਣਾ ਬਹੁਤ ਔਖਾ ਹੈ, ਸਾਰੀ ਦੁਨੀਆ ਜਾਣਦੀ ਹੈ ਮੇਰੇ ਸੁਭਾਅ ਨੂੰ। ਜੇ ਚੰਗੀ ਚੀਜ਼ ਹੈ ਤੇ ਮੈਂ ਚੰਗੀ ਕਹਿਣਾ, ਜੇ ਮਾੜੇ ਸਾਧਾਂ ਨੇ ਜਿਵੇਂ ਦੁਨੀਆ ਭਰ ਦੇ ਵਿੱਚ ਸਾਡੇ ਕੌਮ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਤੋੜ ਕੇ ਆਪਣੇ ਨਾਲ ਲਾਇਆ, ਤੇ ਮੈਂ ਉਹਨਾਂ ਦੀ ਰੱਜ ਕੇ ਨਿਖੇਧੀ ਕਰਦਾ। ਤੁਸੀਂ ਜਿਹੜੇ ਕਾਰਜ ਆਰੰਭੇ ਹੋਏ ਨੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੇ, ਮੈਂ ਸ਼ੁਰੂ ਇੱਥੋਂ ਕਰਾਂਗਾ ਪਹਿਲਾਂ ਕਿ ਭਾਵੇਂ ਸਮਾਂ ਥੋੜ੍ਹਾ, ਥੋੜ੍ਹੇ ਸਮੇਂ ਦੇ ਵਿੱਚ ਸਾਰੀ ਗੱਲਬਾਤ ਆਪਾਂ ਸਮਾਪਤ ਕਰਨੀ ਹੈ। ਪੰਜਾਬ ਦੇ ਵਿੱਚ ਆਈ ਹੜ੍ਹਾਂ ਦੀ ਸਥਿਤੀ ਦੇ ਵਿੱਚ ਤੁਹਾਡੀ ਟੀਮ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਕਿੱਥੇ ਤੱਕ ਅੱਪੜੀ ਹੈ, ਕੀ ਕੁਝ ਕਰ ਰਹੇ ਹਾਂ ਜੀ ਇਸ ਵੇਲੇ?
ਸਰ kuldip singh ji, ਜਿੱਦਾਂ ਜਾਣਦੇ ਹਾਂ ਅਸੀਂ ਪਿਛਲੇ 1-1.5 ਮਹੀਨੇ ਤੋਂ ਜਿਹੜੀ ਇਹ ਪੰਜਾਬ ਜਿਸ ਹਾਲਤ ਚੋਂ ਲੰਘ ਰਿਹਾ, ਬੜੀ ਦਰਦਨਾਕ ਹੈ ਉੱਥੇ ਦੀ ਜਿਹੜੀ ਸਿਚੁਏਸ਼ਨ ਹੈ। ਸੋ ਮੈਂ ਪਿੱਛੇ 15 ਦਿਨ ਉੱਥੇ ਸੀਗਾ, ਉਸ ਤੋਂ ਬਾਅਦ ਮੈਨੂੰ ਫਿਰ ਇੱਧਰ ਆਉਣਾ ਪਿਆ ਕਿਉਂਕਿ ਕੰਮਕਾਰ ਵੀ ਦੇਖਣੇ ਪੈਂਦੇ ਆ, ਤੇ ਹੁਣ ਮੈਂ ਵਾਪਸ ਫਿਰ ਮੈਂ ਜਾ ਰਿਹਾ। ਲੇਕਿਨ ਸਾਡੀਆਂ ਟੀਮਾਂ ਹਰ ਡਿਸਟ੍ਰਿਕਟ ਵਿੱਚ ਜਿਸ ਤਰ੍ਹਾਂ ਕੰਮ ਕਰ ਰਹੀਆਂ ਨੇ, ਬੜਾ ਸਿਸਟਮੈਟਿਕਲੀ ਸਾਡਾ ਕੰਮ ਚੱਲ ਰਿਹਾ ਹੈ। ਔਰ ਹੁਣ ਤੇ ਇਹ ਵੀ ਹੋ ਗਿਆ ਕਿ ਹੁਣ ਤੇ ਸਾਨੂੰ ਇੱਕ ਇੱਕ ਪਿੰਡ ਦਾ ਪਤਾ ਹੈ ਕਿ ਕਿਸ ਪਿੰਡ 'ਚ ਕਿਸ ਚੀਜ਼ ਦੀ ਲੋੜ ਹੈ ਜਾਂ ਕਿਸ ਘਰ ਨੂੰ ਕਿਸ ਚੀਜ਼ ਦੀ ਲੋੜ ਹੈ। ਸਾਡੀਆਂ ਟੀਮਾਂ ਦੇ ਸਾਡੇ ਬੰਦੇ ਜਾ ਕੇ ਘਰੋਂ ਘਰੀ ਪਰਚੀਆਂ ਦੇ ਆਉਂਦੇ ਨੇ ਔਰ ਜੋ ਚੀਜ਼ ਚਾਹੀਦੀ ਹੁੰਦੀ ਹੈ ਉਹਨਾਂ ਨੂੰ ਉਹ ਮਤਲਬ ਕਿ ਉਸੇ ਦਿਨ ਜਾਂ ਅਗਲੇ ਦਿਨ ਉਹਨਾਂ ਦੇ ਘਰ ਪਹੁੰਚਾ ਦਿੱਤੀ ਜਾਂਦੀ ਹੈ। ਇਸ ਵਾਰੀ ਜਿਹੜਾ ਸਾਡਾ ਫੋਕਸ ਹੈ ਉਹ ਚਾਰੇ ਉੱਤੇ ਹੈ, ਪਸ਼ੂਆਂ ਦੇ ਚਾਰੇ ਤੇ, ਕਿਉਂਕਿ ਉਹਦੀ ਹੀ ਲੋੜ ਜ਼ਿਆਦਾ ਪਈ ਹੈ। ਤੇ ਕਾਫੀ ਅਸੀਂ ਤਕਰੀਬਨ 1200-1300 ਟਨ ਚਾਰਾ ਅਸੀਂ ਜਿਹੜਾ ਦੇ ਚੁੱਕੇ ਹਾਂ, ਤੇ ਅਜੇ ਮੇਰੇ ਕੋਲ 2200-2300 ਟਨ ਜਿਹੜਾ ਚਾਰਾ ਮੈਂ ਰਿਜ਼ਰਵ ਰੱਖਿਆ ਹੋਇਆ, ਕਿਉਂਕਿ ਇਹ ਜਿਹੜੀ ਇੰਨੀ ਜਲਦੀ ਖਤਮ ਨਹੀਂ ਹੋਣ ਵਾਲਾ ਕੰਮ, ਕਿਉਂਕਿ ਜੇ ਹੁਣ ਪਾਣੀ ਉਤਰ ਵੀ ਗਿਆ, ਬਿਮਾਰੀਆਂ ਵੀ ਹੋਣੀਆਂ, ਕਈ ਕੁਝ ਹੋਣਾ, ਲੇਕਿਨ ਪਸ਼ੂਆਂ ਦਾ ਚਾਰਾ ਕਿਤੋਂ ਨਹੀਂ ਆਉਣਾ ਤੇ ਪਸ਼ੂਆਂ ਨੂੰ ਭੁੱਖਿਆ ਨਹੀਂ ਮਾਰਨਾ ਅਸੀਂ। ਸੋ ਅਗਲੇ 1.5-2 ਮਹੀਨੇ ਵਾਸਤੇ ਮੇਰੇ ਕੋਲ ਚਾਰੇ ਦਾ ਪੂਰਾ ਪ੍ਰਬੰਧ ਹੈ ਤੇ ਸਾਡੀਆਂ ਟੀਮਾਂ ਜਿਹੜੀਆਂ ਉੱਥੇ ਟਾਈਮ ਟੂ ਟਾਈਮ ਜਿੱਦਾਂ ਸਾਡੀ ਡਿਮਾਂਡ ਆਉਂਦੀ ਕਿਸੇ ਵੀ ਡਿਸਟ੍ਰਿਕਟ ਤੋਂ, ਸਾਡੇ ਵੱਲੋਂ ਪੂਰੀ ਖੁੱਲ੍ਹੀ ਛੁੱਟੀ ਹੈ ਕਿ ਅਸੀਂ ਉਸੇ ਵੇਲੇ ਜਿੱਦਣ ਡਿਮਾਂਡ ਆਉਂਦੀ ਹੈ ਅਗਲੇ ਦਿਨ ਅਸੀਂ ਜਿਹੜਾ 21-22 ਟਨ ਦਾ, 23 ਟਨ ਦਾ ਟਰਾਲਾ ਹੁੰਦਾ ਜਿਹੜਾ 230-235 ਕੁਇੰਟਲ ਮਾਲ ਆਉਂਦਾ ਉਹਦੇ ਵਿੱਚ, ਉਹ ਅਸੀਂ ਨਾਲ ਨਾਲ ਰਵਾਨਾ ਕਰ ਦਿੰਦੇ ਹਾਂ। ਪਟਿਆਲਾ ਡਿਸਟ੍ਰਿਕਟ ਬਚਿਆ ਹੋਇਆ ਸੀ, ਲੇਕਿਨ ਹੁਣ ਘਨੌਰ ਸਾਈਡ ਤੇ ਦੇਖਿਆ ਜਾਏ ਤੇ ਉੱਥੇ ਵੀ ਕੁਝ ਏਰੀਆ ਇਹੋ ਜਿਹੇ ਹੋਏ ਨੇ ਤੇ ਸਾਨੂੰ ਪਿਛਲੇ ਇਸ ਹਫ਼ਤੇ ਦੇ ਵਿੱਚ ਵਿੱਚ ਅਸੀਂ ਘੱਟੋ ਘੱਟ ਉੱਥੇ 50-60 ਟਨ ਜਿਹੜਾ ਚਾਰਾ ਅਸੀਂ ਵੰਡ ਚੁੱਕੇ ਹਾਂ। ਅੱਜ ਵੀ ਟਰਾਲੀਆਂ ਉੱਥੇ ਗਈਆਂ ਨੇ ਕਿ ਉੱਥੇ ਵੀ ਕਾਫੀ ਕੁਝ ਪਿੰਡਾਂ ਦਾ ਕਾਫੀ ਨੁਕਸਾਨ ਹੋਇਆ ਜਿਹੜਾ ਜੀ, ਤੇ ਉਹ ਨਿਰੰਤਰ ਜਾਰੀ ਹੈ ਜੀ ਸਾਡਾ।
ਜੀ। ਇਹਦੇ ਵਿੱਚ ਕਿਉਂਕਿ ਤੁਹਾਡੀ ਜਿਹੜੀ ਕੰਟਰੀਬਿਊਸ਼ਨ ਹੈ, ਇੱਕ ਮੈਂ ਥੋੜ੍ਹਾ ਜਿਹਾ ਮੈਨੂੰ ਮੇਰੇ ਦਰਸ਼ਕਾਂ ਵੱਲੋਂ, ਸਰੋਤਿਆਂ ਵੱਲੋਂ ਕਈ ਵਾਰੀ ਗਿਲਾ ਹੁੰਦਾ ਹੈ। ਗਿਲਾ ਇਹ ਹੈ ਕਿ ਉੱਥੇ ਨਾ ਤਾਂ ਰਾਸ਼ਨ ਦੀ ਕਮੀ ਹੈ, ਪਤਾ ਨਹੀਂ ਸੈਂਕੜੇ ਟਨੀ ਫੂਡ ਪਿਆ, ਤੁਹਾਡੇ ਵੱਲੋਂ ਚਾਰਾ ਪਿਆ, ਸਭ ਕੁਝ ਹੈ। ਜਿਹੜੀ ਸ਼ਿਕਾਇਤ ਇਹ ਆ ਰਹੀ ਹੈ ਕਿ ਉਹਦੀ ਪ੍ਰੋਪਰ ਕੋਆਰਡੀਨੇਸ਼ਨ ਨਹੀਂ ਹੋ ਰਹੀ। ਬਥੇਰੇ NGOs ਨੇ ਜਿਹੜੇ ਕੰਮ ਕਰ ਰਹੇ ਨੇ, ਵਿਦੇਸ਼ਾਂ ਵੱਲੋਂ ਵੀ ਪੈਸਾ ਜਾ ਰਿਹਾ ਹੈ, ਪੰਜਾਬ ਦੇ ਵਿੱਚੋਂ ਬੜੀਆਂ NGO ਲੱਗੀਆਂ ਨੇ। ਕੋਈ ਇਹੋ ਜਿਹੀ ਕੋਆਰਡੀਨੇਸ਼ਨ ਕਮੇਟੀ ਬਣਾ ਕੇ ਸਾਰੇ NGOs ਦੀ, ਤਾਂ ਜੋ ਪ੍ਰੋਪਰ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਪੀੜਤ ਨੇ ਉਹਨਾਂ ਨੂੰ ਪ੍ਰੋਪਰ ਡਿਸਟ੍ਰੀਬਿਊਸ਼ਨ ਹੋ ਸਕੇ, ਇਹੋ ਜਿਹਾ ਉਪਰਾਲਾ ਹੋ ਸਕਦਾ ਕੋਈ?
ਇਹ ਬੜਾ ਮੁਸ਼ਕਲ ਹੈ ਜੀ। ਦੇਖੋ, ਪ੍ਰਸ਼ਾਸਨ ਸਾਰਾ ਲੱਗਾ, ਡਿਸਟ੍ਰਿਕਟ ਪ੍ਰਸ਼ਾਸਨ ਲੱਗਾ ਹੋਇਆ, ਉਹਨਾਂ ਨੇ ਜਗ੍ਹਾ ਬਣਾਈਆਂ ਹੋਈਆਂ ਕਿ ਸਾਨੂੰ ਮਾਲ ਇੱਥੇ ਦਿਓ, ਅਸੀਂ ਅੱਗੇ ਡਿਸਟ੍ਰੀਬਿਊਟ ਕਰਾਂਗੇ। ਲੇਕਿਨ ਹੁੰਦਾ ਕੀ ਹੈ ਕਿ ਚਾਹੇ ਹਰਿਆਣਾ ਹੈ, ਚਾਹੇ ਰਾਜਸਥਾਨ ਹੈ, ਚਾਹੇ ਸਾਡੇ ਯੂਪੀ ਤੋਂ, ਬਿਹਾਰ ਤੋਂ, ਦਿੱਲੀੋਂ, ਮਹਾਰਾਸ਼ਟਰ ਤੋਂ, ਉੱਥੋਂ ਸਾਰਾ ਰਾਸ਼ਨ ਵੀ ਆ ਰਿਹਾ, ਹੋਰ ਸਮਾਨ ਵੀ ਆ ਰਿਹਾ। ਲੇਕਿਨ ਉਹ ਕਰਦੇ ਕਿ ਜਿੱਦਾਂ ਟਰੱਕ ਆਉਂਦਾ ਉੱਥੇ ਨਾ ਜੀ, ਜਿੱਥੇ ਦੇਖਦੇ ਨੇ ਪਬਲਿਕ ਬਹੁਤ ਖੜੀ ਹੈ, ਉੱਥੇ ਉਹ ਟਰੱਕ ਨੂੰ ਅਨਲੋਡ ਕਰ ਦਿੰਦੇ ਆ, ਉੱਥੇ ਲੁੱਟ ਪੈ ਜਾਂਦੀ ਹੈ ਔਰ ਹਰ ਬੰਦਾ ਦੀ ਹੁੰਦੀ ਕਿ ਮੈਂ ਚੁੱਕ ਚੁੱਕ ਕੇ ਘਰ ਲੈ ਜਾਵਾਂ। ਸੋ ਪ੍ਰੋਪਰ ਡਿਸਟ੍ਰੀਬਿਊਸ਼ਨ ਉਹ ਨਹੀਂ ਹੁੰਦੀ, ਕਿਉਂਕਿ ਹਰ ਬੰਦਾ ਜਾ ਕੇ ਉੱਥੇ ਸਿੱਟ ਦਿੰਦਾ। ਲੰਗਰ ਲੱਗ ਜਾਂਦੇ ਨੇ, ਲੰਗਰ ਹਰ ਜਗ੍ਹਾ ਰੋਡ ਦੇ ਉੱਤੇ ਲੰਗਰ ਲਾ ਦਿੰਦੇ ਨੇ ਔਰ ਇੱਕ ਇੱਕ ਬੰਦਾ ਜਿਹਨੇ ਕਿ ਇੱਕ ਵਾਰੀ ਰਾਸ਼ਨ ਲੈਣਾ, ਉਹ ਇੱਕ ਦੀ ਜਗ੍ਹਾ ਚਾਰ ਚਾਰ ਵਾਰੀ ਲੈ ਜਾਂਦਾ ਘਰ। ਔਰ ਉਹ ਰਾਸ਼ਨ ਜਿਹੜਾ ਬਣਿਆ ਬਣਾਇਆ ਜਿਹੜਾ ਫੂਡ ਹੈ ਜਿਹੜਾ ਸਾਡਾ, ਜਿਹਨੂੰ ਲੰਗਰ ਅਸੀਂ ਕਹਿੰਦੇ ਆ, ਉਹ ਲੰਗਰ ਦੀ ਬੇਅਦਬੀ ਹੁੰਦੀ ਹੈ ਫਿਰ, ਕਿਉਂਕਿ ਘਰਾਂ ਦੇ ਵਿੱਚ ਇੰਨੇ ਭਾਂਡੇ ਭਰ ਜਾਂਦੇ ਨੇ, ਖਾਣਾ ਤਾਂ ਬੰਦੇ ਨੇ ਉਨਾ ਹੀ ਹੁੰਦਾ ਹੈ ਤੇ ਫਿਰ ਅਗਲੇ ਦਿਨ ਫੇਰ ਹੋਰ ਪਿਆ ਹੁੰਦਾ। ਤਾਂ ਇਹ ਕਾਫੀ ਜਿਹੜੀ ਨਾ ਇਹ ਗਲਤ ਹੋ ਰਿਹਾ ਉੱਥੇ, ਠੀਕ ਨਹੀਂ ਹੋ ਰਿਹਾ ਇਹ। ਅਸੀਂ ਸਟਾਰਟਿੰਗ ਵਿੱਚ ਜਿਹੜਾ ਸੀ ਅਸੀਂ ਲੰਗਰ ਸ਼ੁਰੂ ਕੀਤਾ ਸੀ, ਲੰਗਰ ਮੀਨ ਸੁੱਕਾ ਰਾਸ਼ਨ ਸ਼ੁਰੂ ਕੀਤਾ ਸੀ, ਲੇਕਿਨ ਜਦੋਂ ਇਹ ਦੇਖਿਆ ਕਿ ਰਾਸ਼ਨ ਦੀ ਕਮੀ ਕੋਈ ਨਹੀਂ ਇੱਥੇ ਤੇ ਮਤਲਬ ਕਿ ਇੰਨੀ ਬੇਕਦਰੀ ਹੋ ਰਹੀ ਹੈ, ਤੇ ਅਸੀਂ ਉਹਨੂੰ ਬੰਦ ਕਰ ਦਿੱਤਾ ਗਿਆ।
ਓਕੇ
ਹੁਣ ਸਾਡੇ ਕੋਲ ਜਿਹੜੀ ਡਿਮਾਂਡ ਆਉਂਦੀ ਹੈ ਨਾ ਜੀ, ਕਿਸੇ ਵੀ ਪਿੰਡ 'ਚੋਂ ਜਾਂ ਕਿਸੇ ਡਿਸਟ੍ਰਿਕਟ ਵਿੱਚੋਂ, ਉਹ ਪ੍ਰੋਪਰ ਡਿਮਾਂਡ ਆਉਂਦੀ ਕਿ ਵਾਕਈ ਇਹ ਜਿਹੜੇ ਘਰ ਨੇ ਇਹਨਾਂ ਨੂੰ ਰਾਸ਼ਨ ਨਹੀਂ ਮਿਲਿਆ, ਤਾਂ ਇਹਨਾਂ ਨੂੰ ਮਹੀਨੇ ਦਾ ਰਾਸ਼ਨ ਦੇਣਾ ਹੈ। ਤੇ ਸਾਡੀਆਂ ਫਿਰ ਟੀਮਾਂ ਜਿਹੜੀਆਂ ਉੱਥੇ ਜਾ ਕੇ ਰਾਸ਼ਨ ਦੀ 30 ਕਿਲੋ ਦੀ ਕਿੱਟ ਹੈ ਇਸ ਲਈ ਸਾਡੀ, ਉਹ 30 ਕਿਲੋ ਕਿੱਟ ਜਿਹੜੀ ਇੱਕ ਮਹੀਨੇ ਦਾ ਰਾਸ਼ਨ ਹੁੰਦਾ ਇੱਕ ਫੈਮਿਲੀ ਦਾ, ਉਹਨਾਂ ਦੇ ਘਰੋਂ ਘਰੀ ਪਹੁੰਚਾ ਕੇ ਆਉਂਦੀ ਹੈ। ਤੇ ਸਾਡੀ ਤਿਆਰੀ ਹੈ ਅਜੇ ਵੀ, ਅਜੇ ਜਿਹੜਾ ਜ਼ੋਰ ਲੱਗਿਆ ਲੱਗਿਆ ਰਹਿਣ ਦਿਓ, ਇਹ ਅਜੇ ਠਲਣਾ ਨਹੀਂ ਹੈ ਕੰਮ ਜੀ, ਅਜੇ ਕਮ ਸੇ ਕਮ 2 3 4 ਮਹੀਨੇ ਇਹ ਕੰਮ ਚੱਲਣਾ ਅਜੇ ਇੱਦਾਂ ਦਾ। ਪਾਣੀ ਉਤਰਨ ਤੋਂ ਬਾਅਦ ਬਿਮਾਰੀਆਂ ਫੈਲਣੀਆਂ ਨੇ, ਹੋਰ ਬੜੇ ਕੰਮ ਪੈਦਾ ਹੋਣੇ ਆ।
ਜੀ
ਇਹ ਜਿਹੜਾ ਅਸੀਂ ਕਰ ਰਹੇ ਸੀ ਨਾ, ਇਹ ਸਰਦਾਰ kuldip singh ਜੀ, ਇਹ ਮਤਲਬ ਕਿ ਪਹਿਲੀ ਸਟੇਜ ਸੀ, ਫਸਟ ਸਟੇਜ ਸੀਗੀ। ਹੁਣ ਸੈਕੰਡ ਸਟੇਜ ਕੀ ਹੋ ਰਿਹਾ ਕਿ ਹੁਣ ਪਾਣੀ ਉਤਰ ਰਿਹਾ, ਪਸ਼ੂ ਵੀ ਮਰੇ ਨਿਕਲਣੇ ਅੰਦਰੋਂ, ਘਰਾਂ ਵਿੱਚ ਕਈ ਬੰਦੇ ਵੀ ਮਰੇ ਹੋਏ ਨਿਕਲਣੇ ਨੇ ਤੇ ਬਿਮਾਰੀਆਂ ਫੈਲਣੀਆਂ ਨੇ। ਔਰ ਪਿੰਡਾਂ 'ਚ ਹੋਇਆ ਕਿ ਜਿਹੜੇ ਪਿੰਡਾਂ ਦੇ ਪਿੰਡ 1600 ਪਿੰਡ ਜਿਹੜਾ ਇਸ ਪਾਣੀ ਦੀ ਲਪੇਟ ਸੀਗਾ ਨਾ ਜੀ, ਉਹਨਾਂ ਦਾ ਕੀ ਹੋਇਆ ਕਿ ਸੀਵਰੇਜ ਸਿਸਟਮ, ਡਰੇਨੇਜ ਸਿਸਟਮ ਤੇ ਵਾਟਰ ਸਪਲਾਈ ਇਹ ਡੈਮੇਜ ਹੋ ਚੁੱਕੀ ਹੋਈ ਹੈ।
ਜੀ।
ਘਰਾਂ ਦੇ ਵਿੱਚ ਜਿਹੜੇ ਸੀਗੇ ਲੋਕ, ਘਰਾਂ 'ਚ ਗਾਰ ਖੜੀ ਹੋ ਚੁੱਕੀ ਹੈ, 2.5-2.5 3-3 ਫੁੱਟ ਗਾਰ ਖੜੀ ਹੋ ਗਈ ਹੈ। ਪਾਣੀ ਉਤਰ ਵੀ ਜਾਊਗਾ ਤੇ ਇਹ ਗਾਰ ਸੁੱਕਣ ਤੋਂ ਬਗੈਰ ਘਰਾਂ ਵਿੱਚੋਂ ਗਾਰ ਨਹੀਂ ਨਿਕਲਣੀ, ਕਿਉਂਕਿ ਦਰਵਾਜ਼ੇ ਖੁੱਲ੍ਹੇ ਸੀ ਤੇ ਗਾਰ ਜਿਹੜੀ ਸਾਰੀ ਅੰਦਰ ਭਰ ਚੁੱਕੀ ਹੋਈ ਹੈ। ਸੋ ਇਹ ਸੌਖਾ ਕੰਮ ਨਹੀਂ ਹੈ। ਅਗਲਾ ਦੌਰ ਸਾਡੇ ਲਈ ਬਹੁਤ ਮੁਸ਼ਕਲ ਦਾ ਆ ਰਿਹਾ। ਪਹਿਲਾਂ ਤਾਂ ਅਸੀਂ ਨਜਿੱਠਾਂਗੇ ਬਿਮਾਰੀਆਂ ਦੇ ਨਾਲ, ਮੈਡੀਸਨ ਦੇਣੀ ਪੈਣੀ ਹੈ ਸਾਰੀ ਉੱਥੇ। ਸਾਡੀਆਂ ਜਿਹੜੀ ਫੋਗਿੰਗ ਮਸ਼ੀਨਾਂ ਹੈਗੀਆਂ ਨੇ, ਉਹ ਅਸੀਂ ਆਲਰੇਡੀ ਦਵਾਈ ਪਾ ਕੇ ਜਿਹੜਾ ਧੂੰਆਂ ਛੱਡਦੇ ਸਾਰਾ, ਉਹ ਸਾਡੀਆਂ ਸਾਰੇ ਡਿਸਟ੍ਰਿਕਟ ਨੂੰ ਜਾ ਚੁੱਕੀਆਂ ਨੇ, ਕਿਤੇ 2, ਕਿਤੇ 3 3, ਕਿਤੇ 4 4 ਵੀ ਨਾ ਮਸ਼ੀਨਾਂ ਜਾ ਚੁੱਕੀਆਂ ਨੇ, ਹੋਰ ਵੀ ਮਸ਼ੀਨਾਂ ਜਾ ਰਹੀਆਂ ਨੇ।
ਜੀ
ਔਰ ਸਾਡੇ ਜਿਹੜੇ ਟਰਸਟ ਦੇ ਜਿਹੜੇ ਮੈਂਬਰ ਹੈਗੇ ਨੇ, ਉਹੀ ਇਹਨਾਂ ਮਸ਼ੀਨਾਂ ਨੂੰ ਲੈ ਕੇ ਤੇ ਜਿੱਥੇ ਜਿੱਥੇ ਲੋੜ ਪੈਂਦੀ ਹੈ ਵੀ ਮੱਛਰ ਨਾ ਹੋਵੇ, ਮੱਛਰ ਨੂੰ ਬਾਤਾ ਜਾਵੇ। ਸੋ ਇਹ ਸਾਰਾ ਚੱਲ ਰਿਹਾ। ਇਸ ਤੋਂ ਬਾਅਦ ਦਵਾਈਆਂ ਦਾ ਦੌਰ ਆਏਗਾ। ਫਿਰ ਜਿਹੜਾ ਮੇਨ ਦੌਰ ਆਣਾ ਨਾ ਕੁਲਦੀਪ ਸਿੰਘ ਜੀ, ਉਹ ਆਣਾ ਕਿ ਜਿਸ ਵੇਲੇ ਸਰਕਾਰ ਵੀ ਲੱਗੀ ਹੋਈ ਹੈ, ਬੜੀਆਂ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ, ਫਿਲਮ ਇੰਡਸਟਰੀ ਲੱਗੀ ਹੋਈ ਹੈ, ਸਿੰਗਰਸ ਲੱਗੇ ਹੋਏ ਨੇ, ਹਰ ਬੰਦਾ ਕਰ ਰਿਹਾ, ਲੇਕਿਨ ਸਿਸਟਮ 'ਚ ਕੁਝ ਨਹੀਂ ਹੈਗਾ। ਮੈਂ ਤਾਂ ਸਾਫ਼ ਕਹਿਣੀ ਚਾਹਾਂਗਾ ਗੱਲ ਕਿ ਜਿੱਥੇ ਚੀਜ਼ ਚਾਹੀਦੀ ਜਾਣੀ ਉੱਥੇ ਨਹੀਂ ਜਾ ਰਹੀ, ਲੇਕਿਨ ਲੁੱਟ ਪਈ ਹੋਈ ਹੈ ਕਿ ਆ ਜਾਓ, ਲੈ ਜਾਓ, ਇਕੱਠਾ ਕਰ ਲਓ, ਇਹ ਕੰਮ ਸਾਰੇ ਚੱਲ ਰਹੇ ਨੇ।
ਜੀ ਬਿਲਕੁਲ
ਹੁਣ ਜਿਹੜੀ ਲੋੜ ਪੈਣੀ ਕੁਲਦੀਪ ਸਿੰਘ ਜੀ, ਉਹ ਪੈਣੀ ਹੈਗੀ ਘਰਾਂ ਦੀ।
ਜੀ।
ਜਿਹੜੇ ਪਿੰਡ ਡੁੱਬੇ ਹੋਏ ਨੇ, ਕਿਹਨਾਂ ਦੀ ਛੱਤਾਂ ਗਿਰ ਗਈਆਂ, ਕਿਹਨਾਂ ਦੀ ਦੀਵਾਰਾਂ ਗਿਰ ਗਈਆਂ। ਸੋ ਇਹ ਕੰਮ ਬਹੁਤ ਵੱਡਾ ਹੈਗਾ, ਇਹ 'ਚ ਕਾਫੀ ਪੈਸਾ ਜਿਹੜਾ ਉਹ ਖਰਚ ਹੋਣਾ ਹੈ। ਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਲਾਸਟ ਵਾਰੀ ਮੇਰੀ ਸਾਡੀ ਗੱਲ ਹੋਈ ਸੀ ਤੇ ਮੈਂ ਕਿਹਾ ਸੀ, ਮੈਂ ਕਿਹਾ ਵੀ ਇਸ ਤਰ੍ਹਾਂ ਪੈਸਾ ਜਿਹੜਾ ਇਕੱਠਾ ਕਰਕੇ ਡਾਲਰ ਕੋਈ ਨਹੀਂ ਭੇਜ ਸਕਦਾ ਇੰਡੀਆ ਵਿੱਚ, ਕਿਉਂਕਿ ਕੋਈ ਪ੍ਰੋਵੀਜ਼ਨ ਹੀ ਨਹੀਂ ਹੈਗੀ ਵੀ ਤੁਸੀਂ ਉੱਥੋਂ ਡਾਲਰ ਇਕੱਠੇ ਕਰੋ ਤੇ ਇੰਡੀਆ ਕਿਸੇ ਸੰਸਥਾ ਨੂੰ ਭੇਜ ਦਿਓ ਜਾਂ ਤੁਸੀਂ ਡਾਇਰੈਕਟ ਕਿਸੇ ਨੂੰ ਭੇਜ ਦਿਓ। ਨਹੀਂ ਭੇਜ ਸਕਦੇ ਡਾਲਰ ਤੁਸੀਂ। ਇੱਕੋ ਇੱਕ ਰਸਤਾ ਹੁੰਦਾ ਉਹਦਾ, ਜਿਹੜਾ ਮੈਂ ਤੁਹਾਨੂੰ ਅੱਜ ਕਲੀਅਰ ਕਰ ਦਿੰਦਾ ਕਿ ਜਿੰਨੇ ਵੀ ਸਾਡੇ NRIs ਹੈ, ਸਾਰਿਆਂ ਕੋਲ ਆਪਣੇ NRI account ਹੈਗੇ ਨੇ ਇੰਡੀਆ ਦੇ ਵਿੱਚ। ਤੁਸੀਂ ਆਪਣੇ NRI account 'ਚ ਪੈਸਾ ਭੇਜ ਸਕਦੇ ਹੋ, ਉੱਥੋਂ ਪੈਸਾ ਭੇਜੋ। ਉੱਥੋਂ ਪੈਸੇ ਭੇਜਣ ਤੋਂ ਬਾਅਦ ਜਿਹੜਾ ਹੈਗਾ ਫਿਰ ਤੁਸੀਂ ਜਿੱਥੇ ਮਰਜ਼ੀ ਖਰਚ ਕਰ ਦਿਓ। ਜਿਸ ਤਰ੍ਹਾਂ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸ਼੍ਰੀਨਗਰ 'ਚ ਹੜ੍ਹ ਆਏ ਸੀ ਤੇ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਨੇ ਪੈਸੇ ਇਕੱਠੇ ਕੀਤੇ ਸੀ ਨਾ ਜੀ, ਤੇ ਉਹ ਮੈਨੂੰ ਕਹਿੰਦੇ ਤੁਸੀਂ ਲੈ ਜਾਓ, ਤੁਸੀਂ ਲੈ ਜਾਓ।
ਸ਼੍ਰੀਨਗਰ ਦੇ ਮੈਨੂੰ ਯਾਦ ਹੈ ਜੀ। ਜੀ
ਮੈਂ ਕਿਹਾ ਮੈਂ ਲਿਜਾ ਨਹੀਂ ਸਕਦਾ, ਨਾ ਮੈਂ ਲੈਣੇ ਆ। ਉਹਨਾਂ ਨੇ ਫਿਰ ਅਕਾਊਂਟ 'ਚ ਟ੍ਰਾਂਸਫਰ ਕਰਕੇ ਉੱਥੋਂ ਪੈਸਾ ਲਾ ਕੇ ਤੇ ਫਿਰ ਸੰਗਤਾਂ ਨੂੰ ਜਵਾਬ ਦਿੱਤਾ ਸੀ ਕਿ ਆਹ ਲਓ ਜੀ, ਇੰਨਾ ਪੈਸਾ ਮੈਂ ਜਮ੍ਹਾਂ ਕਰਾ ਕੇ ਇਹ ਪੈਸਾ ਮੈਂ ਇੱਥੇ ਖਰਚ ਕਰ ਆਇਆ। ਸੋ ਉਹਨਾਂ ਨੇ ਕਲੀਅਰ ਕਰਤਾ ਇਹ ਸਾਰਾ। ਸੋ ਇਸ ਤਰੀਕੇ ਨਾਲ ਜਿਹੜੀ ਹੈਲਪ ਹੋਣੀ ਹੈ, ਔਰ ਸਾਨੂੰ ਹੈਲਪ ਚਾਹੀਦੀ ਹੋਣੀ ਹੈ, ਪੰਜਾਬ ਨੂੰ NRI ਵੀਰਾਂ ਦੀ, ਭੈਣਾਂ ਦੀ ਬਹੁਤ ਲੋੜ ਹੈ। ਕਿਉਂਕਿ ਮੈਂ ਤਾਂ ਇਹ ਗੱਲ ਕਹਿੰਦਾ ਹੁੰਦਾ ਕਿ ਦੇਖੋ, ਜੇ ਸਾਡੇ ਕੋਲ 10,000 ਘਰ ਵੀ ਸਾਨੂੰ ਬਣਾਉਣਾ ਪੈ ਜਾਏ ਨਾ, ਤੇ ਆਰਾਮ ਨਾਲ ਸਾਡੇ NRI ਬਣਾ ਦੇਣਗੇ। ਇੱਕ ਇੱਕ NRI, ਬੜੇ ਬੜੇ ਵੱਡੇ ਬੰਦੇ ਬੈਠੇ ਆ, ਇੱਕ ਮਕਾਨ ਤੇ ਖਰਚਾ ਕਿੰਨਾ ਆਉਣਾ? 50,000, 75,000, ਲੱਖ ਰੁਪਇਆ। ਸੋ ਇੱਕ ਇੱਕ NRI ਜਿਹੜਾ ਉਹ 100 100, 150 150, 200-200 ਮਕਾਨ ਲੈ ਸਕਦਾ ਹੈ। ਲੇਕਿਨ ਉਸ ਟਾਈਮ ਵੀ ਇਹੀ ਹੋਣਾ ਕਿ ਪੈਸਾ ਜਿਹੜਾ ਉਹ ਡਾਇਰੈਕਟ ਜਿਹੜਾ ਉਹ ਕੰਟਰੈਕਟਰ ਨੂੰ ਜਾਏਗਾ ਜਾਂ ਮਟੀਰੀਅਲ ਦਾ ਜਾਏਗਾ।
ਬਿਲਕੁਲ
ਲੇਕਿਨ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਅਸੀਂ ਇੱਕ ਪਲੇਟਫਾਰਮ ਬਣਾਂਗੇ, ਉਹਨਾਂ ਨੂੰ ਇੱਕ ਜਗ੍ਹਾ ਦੇਵਾਂਗੇ ਕਿ ਹਾਂ ਵੀ ਅਸੀਂ ਤੁਹਾਡਾ ਜਿਹੜਾ ਮਾਲ ਹੈ, ਤੁਸੀਂ ਪੈਸੇ ਉੱਥੇ ਸਿੱਧੇ ਲਾਓ, ਅਸੀਂ ਤੁਹਾਡਾ ਜਿਹੜਾ ਮਟੀਰੀਅਲ ਹੈ, ਨਿਗਰਾਨੀ ਜਿਹੜੀ ਹੈ, ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਕਰੇਗਾ। ਕਿਉਂਕਿ ਮੈਂ ਇਕੱਲਾ ਤਾਂ ਇੰਨਾ ਕਰ ਨਹੀਂ ਸਕਦਾ, ਜਿੰਨੇ ਕੁ ਮੇਰੀ ਹਿੰਮਤ ਹੈ ਮੈਂ ਕਰਾਂਗਾ ਆਪਣੇ ਵੱਲੋਂ, ਲੇਕਿਨ ਸਾਨੂੰ ਲੋੜ ਪੈਣੀ ਹੈ NRI ਦੀ।
ਜੀ ਜੀ
ਇਹ ਪੈਸਾ ਇਕੱਠਾ ਕਰਕੇ ਬਚਾ ਕੇ ਰੱਖੋ, ਜਦੋਂ ਲੋੜ ਪੈਗੀ ਉਦੋਂ ਇਹ ਪੈਸਾ ਲਾਣਾ। ਇੱਦਾਂ ਪੈਸਾ ਕਿਸੇ ਨੂੰ ਭੇਜਣ ਦਾ ਕੋਈ ਫਾਇਦਾ ਨਹੀਂ ਹੈ ਜੀ।
ਜੀ ਬਿਲਕੁਲ ਜੀ। ਅਸੀਂ ਅਸਲ ਦੇ ਵਿੱਚ ਪੈਸਾ ਜ਼ਰੂਰ ਬਹੁਤਿਆਂ ਨੇ ਇਕੱਠਾ ਕੀਤਾ, ਉਹ ਅਜੇ ਪਿਆ ਹੈ। FCRA account ਜਿਹਦੇ ਕੋਲ ਹੈ, ਸਿਰਫ ਉਹਦੇ ਥਰੂ ਟ੍ਰਾਂਸਫਰ ਕਰਕੇ ਪੈਸਾ ਕਿਵੇਂ ਵਰਤਿਆ ਜਾਣਾ ਹੈ, ਨੇੜ ਭਵਿੱਖ ਦੀਆਂ ਗੱਲਾਂ ਨੇ। ਅੱਗੇ ਥੋੜ੍ਹਾ ਜਿਹਾ ਚੱਲੀਏ। ਬਹੁਤ ਵਧੀਆ ਅਪੀਲ ਤੁਸੀਂ NRI ਭੈਣ ਭਰਾਵਾਂ ਨੂੰ ਕੀਤੀ ਆ। ਇੱਕ ਮੋਰੀਸ਼ੀਅਸ ਜਾਣ ਤੋਂ ਪਹਿਲਾਂ, ਭਾਰਤ ਛੱਡਣ ਤੋਂ ਪਹਿਲਾਂ, ਹੜ੍ਹ ਪੀੜਤਾਂ ਤੋਂ ਜਦੋਂ ਇਹ ਸਾਰੀ ਮੁਹਿੰਮ ਚੱਲ ਰਹੀ ਸੀ, ਤੁਹਾਡੀਆਂ ਮੈਨੂੰ ਕੁਝ ਤਸਵੀਰਾਂ ਪ੍ਰਧਾਨ ਮੰਤਰੀ ਦੇ ਨਾਲ, ਮਿਸਟਰ ਪੁਰੀ ਨਾਲ, ਹੋਰ ਰਾਜਨੀਤਿਕ ਲੋਕਾਂ ਨਾਲ ਦੇਖਣ ਨੂੰ ਮਿਲੀਆਂ ਤਸਵੀਰਾਂ ਮੈਂ ਆਪਣੇ ਦਰਸ਼ਕਾਂ ਨੂੰ ਵੀ ਦਿਖਾਣਾ। ਥੋੜ੍ਹਾ ਜਿਹਾ ਦੱਸਿਓ ਵੀ ਇਹ ਕਾਹਦੀਆਂ ਤਸਵੀਰਾਂ ਨੇ, ਕਾਹਦੀ ਮੀਟਿੰਗ ਸੀ, ਕਿਸ ਕਰਕੇ ਬੈਠੇ ਸੀ, ਕਿਹਦੇ ਨਾਲ ਬੈਠੇ ਸੀ, ਕੀ ਕਹਿਣਾ ਚਾਹੁੰਦੇ ਸੀ, ਕੀ ਮੰਤਵ ਸੀ, ਤੁਹਾਨੂੰ ਕਿਸ ਪਰਪਸ ਲਈ ਬੁਲਾਇਆ ਗਿਆ ਜੀ PM office ਦੇ ਵਿੱਚ?
ਡਾਕਟਰ ਕੁਲਦੀਪ ਸਿੰਘ ਜੀ, ਮੈਂ ਤੁਹਾਨੂੰ ਬਿਲਕੁਲ ਮੈਂ ਐਕਸਪਲੇਨ ਕਰਾਂਗਾ। ਇਸ ਤਰ੍ਹਾਂ ਸੀ ਕਿ ਸਾਡੇ ਬਹੁਤ ਸਤਿਕਾਰਯੋਗ ਪੁਰੀ ਸਾਹਿਬ, ਇਹਨਾਂ ਦੀ ਫੈਮਿਲੀ ਦੇ ਵਿੱਚ ਇਹਦੇ ਖਾਨਦਾਨੀ ਪਿੱਛੋਂ ਚੱਲਿਆ ਆ ਰਿਹਾ, ਤਕਰੀਬਨ 300 ਕੁਝ ਸਾਲ ਹੋ ਗਏ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਮਾਤਾ ਸਾਹਿਬ ਕੌਰ ਜੀ, ਇਹਨਾਂ ਦੇ ਜਿਹੜੇ ਜੋੜੇ ਆ ਨਾ ਜਿਹੜੇ ਇਹਨਾਂ ਦੇ, ਉਹ ਜੋੜੇ ਇਹਨਾਂ ਦੀ ਫੈਮਿਲੀ ਕੋਲ ਨੇ ਜੀ, ਔਰ ਇਹੀ ਦੇਖ ਰੇਖ ਕਰਦੇ ਆ ਰਹੇ ਨੇ ਇੰਨੇ ਸੌ ਸਾਲਾਂ ਦੇ ਵਿੱਚ। ਤੇ ਹੁਣ ਉਹਨਾਂ ਨੇ ਇਹ ਸੋਚਿਆ ਸੀ ਕਿ ਇਹ ਜਿਹੜੇ ਜੋੜੇ ਆ ਕਿਸੇ ਗੁਰਦੁਆਰਾ ਸਾਹਿਬ 'ਚ ਰੱਖ ਦਿੱਤੇ ਜਾਣ ਤਾਂ ਜੋ ਲੋਕੀ ਦਰਸ਼ਨ ਕਰ ਸਕਣ। ਸੋ ਫਿਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ 8 ਮੈਂਬਰੀ, ਜਿਨ੍ਹਾਂ ਚੋਂ ਪੰਜਾਬ ਚੋਂ ਮੈਨੂੰ ਲਿਆ ਗਿਆ ਸੀ, ਰਾਜਸਥਾਨ ਤੋਂ MLA ਹੈਗੇ ਨੇ, ਹਿਮਾਚਲ ਤੋਂ ਹੈ, J&K ਤੋਂ ਹੈ, ਦਿੱਲੀ ਤੋਂ ਸਾਡੇ ਜਸਟਿਸ ਰਿਟਾਇਰ ਹੋਏ ਨੇ ਉਹ ਸੀਗੇ, ਇੱਕ ਬੰਬੇ ਤੋਂ ਹੈ। ਸੋ ਇਹ 8 ਮੈਂਬਰੀ ਕਮੇਟੀ ਬਣਾਈ ਸੀ ਤੇ ਉਹ ਫਿਰ ਕਮੇਟੀ ਦੇ ਸਾਰੇ ਵਿਊਜ਼ ਲੈ ਕੇ ਉਦੋਂ ਉਹਨਾਂ ਨੇ ਫਿਰ 17 ਤਰੀਕ ਨੂੰ ਜਿਹੜੀ ਸੀ ਮੀਟਿੰਗ ਬੁਲਾਈ ਸੀ ਘਰੇ, ਤੇ ਉਹਨਾਂ ਦੇ ਰੈਜ਼ੀਡੈਂਸ ਦੇ ਵਿੱਚ ਹੀ ਸੀਗਾ, ਤੇ ਉੱਥੇ ਫਿਰ ਜਾ ਕੇ ਇਹ ਸਾਰਾ ਜਿਹੜਾ ਇਹ ਫਾਈਨਲ ਕੀਤਾ ਗਿਆ ਕਿ ਜੋੜਾ ਸਾਹਿਬ ਕਿੱਥੇ ਰੱਖਣੇ ਨੇ। ਸੋ ਇਹ ਫਾਈਨਲ ਹੋਇਆ ਕਿ ਇਹ ਜਿਹੜੇ ਜੋੜੇ ਸਾਹਿਬ ਨੇ ਇਹ ਤੁਹਾਡੇ ਉੱਥੇ ਪਟਨਾ ਸਾਹਿਬ 'ਚ ਰੱਖੇ ਜਾਣਗੇ, ਕਿਉਂਕਿ ਗੁਰੂ ਸਾਹਿਬ ਦਾ ਬਰਥ ਉੱਥੋਂ ਦਾ ਹੈਗਾ, ਤੇ ਪਟਨਾ ਸਾਹਿਬ ਫਾਈਨਲ ਕੀਤਾ ਗਿਆ। ਤੇ ਇੱਥੋਂ ਯਾਤਰਾ ਨਿਕਲੇਗੀ ਦਿੱਲੀ ਤੋਂ ਇੱਕ, ਜਿੱਥੇ ਇੱਕ ਵੈਨ ਦੇ ਵਿੱਚ, ਸ਼ੀਸ਼ੇ ਦੀ ਵੈਨ ਹੋਏਗੀ ਔਰ ਉਹਦੇ ਵਿੱਚ ਜੋੜਾ ਸਾਹਿਬ ਰੱਖੇ ਜਾਣਗੇ ਦੋਨੋਂ। ਤੇ ਇਹ ਇੱਕ ਜੋੜਾ ਜੀ, ਇੱਕ ਜੋੜਾ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਇਹ ਜੋੜਾ ਨਹੀਂ ਇੱਕ ਪੈਰ ਹੈ, ਤੇ ਇੱਕ ਪੈਰ ਜਿਹੜਾ ਮਾਤਾ ਸਾਹਿਬ ਕੌਰ ਜੀ ਦਾ, ਇਹ ਦੋ ਨੇ ਜਿਹੜੇ ਇਹਨਾਂ ਕੋਲ ਸੀਗੇ ਜੀ। ਸੋ ਇਹ ਪੂਰਾ ਇੱਥੋਂ ਜਿੱਦਾਂ ਨਗਰ ਕੀਰਤਨ ਨਿਕਲਦਾ ਜੀ, ਇਸ ਤਰੀਕੇ ਨਾਲ ਇਹ ਪੂਰੀ ਨਿਕਲੇਗੀ। ਤੇ ਇਹ ਫਿਰ 2-3 ਦਿਨ ਬਾਅਦ ਜਾ ਕੇ ਉੱਥੇ, ਤੇ ਫਿਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿਹਾ ਕਿ ਜਦੋਂ ਉੱਥੇ ਜੋੜੇ ਪਹੁੰਚ ਜਾਣਗੇ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਸ ਟਾਈਮ ਤੇ ਮੈਂ ਪਟਨਾ ਸਾਹਿਬ ਤੇ ਗੁਰਦੁਆਰਾ ਸਾਹਿਬ ਆ ਕੇ ਤੇ ਇਹ ਉੱਥੇ ਅਸੀਂ ਰੱਖਾਂਗੇ। ਸੋ ਉਦੋਂ ਸਾਰਾ ਇਹੀ ਸੀਗਾ। ਬਾਕੀ ਇਹ ਜ਼ਰੂਰ ਸੀ ਕਿ ਥੋੜ੍ਹਾ ਜਿਹਾ ਜਿਸਨੇ ਮੌਕਾ ਮਿਲਿਆ ਤੇ ਪੰਜਾਬ ਦੀ ਗੱਲ ਮੈਂ ਜ਼ਰੂਰ ਕੀਤੀ, ਉੱਥੇ ਦੱਸਿਆ ਮੈਂ ਕਿ ਪੰਜਾਬ 'ਚ thanks ਕੀਤਾ ਉਹਨਾਂ ਦਾ। ਉਹ ਤੋਂ ਅਗਲੇ ਦਿਨ ਉਹਨਾਂ ਦਾ ਬਰਥਡੇ ਵੀ ਸੀਗਾ, ਤੇ ਫਿਰ ਦੱਸਿਆ ਮੈਂ ਕਿਹਾ ਜੀ ਤੁਹਾਡਾ ਬਹੁਤ ਮਿਹਰਬਾਨੀ ਤੁਹਾਡੀ ਕਿ ਤੁਸੀਂ ਆਏ ਉੱਥੇ, ਉਹਦੇ ਆਉਣ ਨਾਲ ਬੜਾ ਸਾਡੇ ਜਿੰਨੇ ਵੀ ਸਾਡੇ ਪੰਜਾਬੀ ਉਹਨਾਂ ਦੇ ਤੁਸੀਂ ਜ਼ਖਮਾਂ ਤੇ ਮਲਮ ਲਾਈ ਹੈ, ਲੇਕਿਨ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੋਇਆ। ਸੋ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਜਿਹੜਾ ਹੋਰ ਵੀ ਜਿਹੜੀ ਪੰਜਾਬ ਦੀ ਤੁਸੀਂ ਬਾਂਹ ਫੜੋਗੇ। ਬਸ ਇਹ ਮੀਟਿੰਗ ਸੀ ਜੀ।
ਓਬਰਾਏ ਸਾਹਿਬ, 20,000 ਤੋਂ ਵੱਧ ਕਰੋੜ ਦਾ ਨੁਕਸਾਨ ਹੋਇਆ ਹੋਵੇ ਤੇ 1600 ਕਰੋੜ ਜਾ ਕੇ ਦੇਣ, ਮੈਨੂੰ ਲੱਗਦਾ ਨਹੀਂ ਕਿ ਪੰਜਾਬ ਦੇ ਨਾਲ ਨਿਆਂ ਹੋਇਆ। ਪਰ ਇੱਕ ਗੱਲ ਮੈਂ ਬੜਾ ਹੈਰਾਨ ਆ, ਅਲੱਗ-ਅਲੱਗ ਸੂਬਿਆਂ ਤੋਂ ਸਾਰੇ ਰਾਜਨੀਤਿਕ ਲੋਕ ਬੁਲਾਏ, ਪੰਜਾਬ ਦੇ ਵਿੱਚ ਆਮ ਵਾਲੇ ਬੈਠੇ ਆ, ਅਕਾਲੀ ਬੈਠੇ ਆ, ਸਾਡੀ ਸਭ ਤੋਂ ਵੱਡੀ ਗੋਲੇ ਇਕੱਠਾ ਕਰਨ ਵਾਲੀ ਕਮੇਟੀ ਬੈਠੀ ਹੈ, ਅਕਾਲੀ ਬੈਠੇ ਆ, ਉਹਨਾਂ ਨੂੰ ਛੱਡ ਕੇ ਤੁਹਾਨੂੰ ਕਿਉਂ ਬੁਲਾਇਆ ਉਹਨਾਂ ਨੇ? ਮੈਨੂੰ ਇਸ ਗੱਲ ਦੀ ਹੈਰਾਨੀ ਹੈ ਕਿ ਇਹ ਪੰਜਾਬ ਦੇ ਵਿੱਚੋਂ ਤੁਹਾਨੂੰ ਚੁਣਿਆ ਉਹਨਾਂ ਨੇ।
ਦੇਖੋ ਇਸ ਤਰ੍ਹਾਂ ਸੀ ਜੀ, ਨਹੀਂ, ਇਸ ਤਰ੍ਹਾਂ ਸੀ ਜੀ, ਇਹ ਆਪਣੇ ਪੁਰੀ ਸਾਹਿਬ ਨੇ ਜਿਹੜੀ ਸੀ ਨਾ, ਇਹ ਨਾਮ ਸਾਰੇ ਰਿਕਮੈਂਡ ਉਹਨਾਂ ਨੇ ਕੀਤੇ ਸੀ। ਤੇ ਉਸ ਦਾ ਕੋਈ ਸੋਚ ਕੇ ਪੁਰੀ ਸਾਹਿਬ ਨੇ ਮੈਨੂੰ ਵਿੱਚ ਪਾਇਆ ਹੋਵੇਗਾ ਜੀ।
ਓਕੇ, ਸੋ ਉਹਨਾਂ ਨੇ ਦੇਖਿਆ ਕਿ ਮਨੁੱਖਤਾ ਦੇ ਭਲੇ ਲਈ ਜਿਹੜੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਪਰ ਇੱਕ ਮੇਰੇ ਮਨ ਦੇ ਵਿੱਚ ਸਵਾਲ ਉੱਠਿਆ, ਤੁਸੀਂ ਜ਼ਿਕਰ ਕੀਤਾ ਹੈ ਇੱਕ ਮਾਤਾ ਗੁਜਰੀ ਜੀ ਦਾ ਜੋੜਾ ਹੈ, ਜੋੜਾ ਨਹੀਂ ਇੱਕ ਪੈਰ, ਇੱਕ ਮਾਤਾ ਸਾਹਿਬ ਕੌਰ ਦਾ, ਮਾਤਾ ਸਾਹਿਬ ਕੌਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ।
ਜੀ, ਮਾਤਾ ਸਾਹਿਬ ਕੌਰ, ਮਾਤਾ ਸਾਹਿਬ ਕੌਰ ਜੀ ਦਾ, ਮਾਤਾ ਸਾਹਿਬ ਕੌਰ ਜੀ, ਮਾਤਾ ਸਾਹਿਬ ਕੌਰ ਜੀ ਦਾ।
ਦੂਜਾ ਪੈਰ ਕਿੱਥੇ ਹੈ?
ਹਾਂਜੀ ਹਾਂਜੀ।
ਕਦੇ ਪੁੱਛਿਆ ਉਹਨਾਂ ਨੂੰ, ਪੁਰੀ ਸਾਹਿਬ ਨੂੰ ਪੁੱਛਿਆ ਨਹੀਂ ਵੀ ਪੂਰਾ ਜੋੜਾ ਕਿਉਂ ਨਹੀਂ ਹੈ?
ਨਹੀਂ, ਇਹ ਨਹੀਂ ਉਹਨਾਂ ਨੂੰ ਪਤਾ। ਉਹਨਾਂ ਨਹੀਂ, ਪੁਰੀ ਸਾਹਿਬ ਤਾਂ ਹੁਣ ਦੇ ਹੈਗੇ, ਇਹ ਤਾਂ 320 ਸਾਲ ਪੁਰਾਣੀ ਗੱਲ ਹੈ ਜੀ, ਕਿਉਂਕਿ ਉਦੋਂ ਦੇ ਚੱਲੇ ਆ ਰਹੇ ਨਾ ਜੀ।
ਉਹਨਾਂ ਦੇ ਪੁਰਖਿਆਂ ਕੋਲ ਪਿਆ ਸੀ।
ਗੁਰੂ ਸਾਹਿਬ ਦਾ ਬਰਥ 1666 ਦਾ ਸੀ ਨਾ ਜੀ।
ਹਾਂਜੀ।
ਹਾਂਜੀ, ਤੇ 1600 ਤੇ ਉਹ ਫਿਰ ਉਸ ਤੋਂ ਬਾਅਦ ਜਿਹੜੇ ਜੋੜੇ ਆ, ਉਹ ਇੱਕ ਜੋੜਾ, ਇੱਕ ਪੈਰ ਗੁਰੂ ਸਾਹਿਬ ਦਾ ਤੇ ਇੱਕ ਮਾਤਾ ਸਾਹਿਬ ਕੌਰ ਜੀ ਦਾ, ਉਹ ਇਹਨਾਂ ਦੇ ਕੋਲ, ਇਹਨਾਂ ਦੇ ਖਾਨਦਾਨ ਚ ਆ ਗਿਆ। ਸੋ ਉਦੋਂ ਦੀ ਜਿਹੜੀ ਸੀ ਇਹ ਸੇਵਾ ਸੰਭਾਲ ਇਹੀ ਕਰ ਰਹੇ ਸੀਗੇ ਜੀ ਸਾਰੇ।
ਅੱਛਾ, ਇਹ ਚੁੱਪ ਰਹਿ ਤੇ ਇਸ ਕਰਕੇ ਹੁਣ ਮਤਲਬ ਕਿ ਇਹਨੂੰ ਯਾਤਰਾ ਦੇ ਰਾਹੀਂ ਲਿਜਾ ਕੇ ਤੇ ਪਟਨਾ ਸਾਹਿਬ ਰੱਖਣਾ ਚਾਹੁੰਦੇ ਆ।
ਹਾਂਜੀ, ਉੱਥੇ ਰੱਖਿਆ ਜਾਣਗੇ, ਫਾਈਨਲ ਹੋ ਗਿਆ ਜੀ ਇਹ।
ਓਕੇ, ਫਾਈਨਲ ਹੋ ਗਿਆ। ਪਰ ਦਰਬਾਰ ਸਾਹਿਬ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਆ, ਉੱਥੇ ਰੱਖਣਾ ਚਾਹੀਦਾ ਸੀ ਇਹਨਾਂ ਨੂੰ, ਕਿਉਂਕਿ ਦਰਬਾਰ ਸਾਹਿਬ ਜਿਹੜਾ ਅਜਾਇਬ ਘਰ ਹੈ, ਉੱਥੇ ਬੜੀ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚਦੇ ਨੇ ਕੰਪੈਰੀਜ਼ਨ ਟੂ ਪਟਨਾ ਸਾਹਿਬ।
ਹਾਂਜੀ ਹਾਂਜੀ।
ਇਹ ਪਤਾ ਨਹੀਂ ਕਿਉਂ ਡਿਸਾਈਡ ਕੀਤਾ ਉਹਨਾਂ ਨੇ।
ਨਹੀਂ, ਦੇਖੋ, ਇਹ 'ਚ ਇਸ ਤਰ੍ਹਾਂ ਸੀ ਕਿ ਜਿਹਦਾ 8 ਮੈਂਬਰ ਸੀਗੇ, 8 ਮੈਂਬਰਾਂ ਚੋਂ ਮੈਂ ਥੋੜਾ ਡਿਫਰ ਕਰਦਾ ਸੀਗਾ ਕਿ ਮੈਂ ਉਹਨਾਂ ਨਾਲ ਸਹਿਮਤ ਨਹੀਂ ਸੀ। ਦਰਬਾਰ ਸਾਹਿਬ ਨੇ ਤਾਂ ਨਹੀਂ ਕੀਤਾ ਕਿਉਂਕਿ ਦਰਬਾਰ ਸਾਹਿਬ ਨਾ ਤੇ ਗੁਰੂ ਸਾਹਿਬ ਗਏ ਨੇ ਤੇ ਨਾ ਹੀ ਮਾਤਾ ਸਾਹਿਬ ਕੌਰ ਜੀ ਗਏ ਆ ਜੀ।
ਓਕੇ।
ਅੱਛਾ, ਉਸ ਤੋਂ ਬਾਅਦ ਹਜੂਰ ਸਾਹਿਬ ਦਾ ਨਾਮ ਵੀ ਚੱਲਿਆ ਸੀਗਾ, ਹਜੂਰ ਸਾਹਿਬ ਦਾ ਵੀ ਨਹੀਂ ਹੋਇਆ, ਪਟਨਾ ਸਾਹਿਬ ਦਾ ਨਹੀਂ ਹੋਇਆ। ਲੇਕਿਨ ਮੈਂ ਜਿਹੜੀ ਸੁਜੈਸ਼ਨ ਦਿੱਤੀ ਸੀ, ਜੋ ਮੇਰੇ ਜੋ ਵਿਊ ਸੀਗੇ, ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਅਗਰ ਸਹੀ ਜਗ੍ਹਾ ਬਣਦੀ ਹੈ ਜੋੜਾ ਸਾਹਿਬ ਦੀ ਤਾਂ ਉਹ ਬਣਦੀ ਹੈ ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਕਿਉਂਕਿ ਗੁਰੂ ਸਾਹਿਬ ਦਾ ਦੇਖੋ ਉਹਨਾਂ ਦੀ ਐਜੂਕੇਸ਼ਨ ਉੱਥੇ ਹੈ, ਉਹਨਾਂ ਦੇ ਵਿਆਹ ਉੱਥੇ ਹੋਏ ਨੇ, ਸਾਰੀਆਂ ਲੜਾਈਆਂ ਉੱਥੇ ਲੜੀਆਂ, ਸਾਹਿਬਜ਼ਾਦਿਆਂ ਦੇ ਬਰਥ ਉੱਥੇ ਹੋਏ ਨੇ। ਸੋ ਮਤਲਬ ਸਾਰੀਆਂ ਜੋ ਕੁਰਬਾਨੀਆਂ ਕੀਤੀਆਂ ਗਈਆਂ, ਗੁਰੂ ਤੇਗ ਬਹਾਦਰ ਜੀ ਉੱਥੋਂ ਚੱਲੇ, ਜਿਹੜੇ ਸ਼ਹੀਦੀ ਦਿੱਤੀ ਉਹਨਾਂ ਨੇ ਵੀ, ਮਤਲਬ ਸਾਰਾ ਕੁਝ ਜਿਹੜਾ ਉਹ ਉੱਥੋਂ ਹੋਇਆ।
ਜੀ ਜੀ।
ਸੋ ਮੈਂ ਇਹ ਕਿਹਾ ਸੀ ਕਿ ਉਹ ਜਗ੍ਹਾ ਬਣਦੀ ਹੈ, ਲੇਕਿਨ ਇਹਨਾਂ ਦੇ ਸੈਂਟੀਮੈਂਟ ਜੁੜੇ ਹੋਏ ਸੀ ਪੂਰੀ ਫੈਮਿਲੀ ਦੇ ਵੀ, ਤੇ ਉਹ ਵੀ ਕਹਿੰਦੇ ਸੀ ਕਿ ਜੇ ਅਗਰ ਪਟਨਾ ਸਾਹਿਬ ਹੋਏ ਤਾਂ ਅੱਛੀ ਗੱਲ ਹੈ। ਨਾਲੇ ਬਾਕੀ ਜਿਹੜੇ ਮੈਂਬਰ ਸੀ ਉਹਨਾਂ ਨੇ ਫਿਰ ਹਾਂ ਭਰਤੀ ਸੀ ਕਿ ਪਟਨਾ ਸਾਹਿਬ ਜਿਹੜਾ ਉਹ ਰਾਈਟ ਪਲੇਸ ਹੈ।
ਓਕੇ,
ਸੋ ਫਿਰ ਠੀਕ ਹੈ, ਫਿਰ ਪਟਨਾ ਸਾਹਿਬ ਵੀ ਫਾਈਨਲ ਕਰ ਦਿੱਤਾ ਗਿਆ ਜੀ।
ਖੈਰ ਉਹਨਾਂ ਨੇ ਡਿਸਾਈਡ ਕੀਤਾ, ਉਹਨਾਂ ਦੀ ਆਪਣੀ ਸੋਚ ਹੈ। ਅੱਗੇ ਤੁਰੀਏ ਥੋੜ੍ਹਾ ਜਿਹਾ। ਮੋਰੇਸ਼ੀਅਸ ਦੇ ਵਿੱਚ ਤੁਸੀਂ ਗਏ, ਮੈਂ ਹੈਰਾਨ ਸੀ ਕਿ ਮੋਰੇਸ਼ੀਅਸ ਦੇ ਜਿਹੜੇ ਪ੍ਰੈਜ਼ੀਡੈਂਟ ਸਨ, ਮੈਂ ਜੋ ਦੇਖ ਰਿਹਾ ਸੀ, ਪ੍ਰੈਜ਼ੀਡੈਂਟ ਰਿਪਬਲਿਕ ਆਫ ਮੋਰੇਸ਼ੀਅਸ ਦੇ HE Prithvi Raj Singh Roopun, ਮੇਰੇ ਖਿਆਲ ਉਹੀ ਸਨ ਫਾਰਮਰ ਪ੍ਰੈਜ਼ੀਡੈਂਟ 2019 ਤੋਂ 2024 ਤੱਕ।
ਜੀ।
ਜਦੋਂ ਤੁਹਾਨੂੰ ਮੋਰੀਸ਼ੀਅਸ ਦੇ ਵਿੱਚ ਬੁਲਾਇਆ ਗਿਆ, ਉੱਥੇ ਤੁਹਾਨੂੰ ਚੀਫ ਗੈਸਟ ਉੱਥੇ ਦੇ ਜਿਹੜੇ ਪ੍ਰੈਜ਼ੀਡੈਂਟ ਸਨ ਤੇ ਤੁਹਾਨੂੰ ਉਚੇਚੇ ਤੌਰ ਦੇ ਉੱਤੇ ਗੈਸਟ ਆਫ ਆਨਰ ਦੇ ਤੌਰ ਤੇ ਬੁਲਾਇਆ ਗਿਆ। ਇਹਦਾ ਮਕਸਦ ਕੀ ਸੀ ਉਹਨਾਂ ਦਾ, ਉਸ ਮੁਲਕ ਦਾ, ਤੁਹਾਨੂੰ ਉੱਥੇ ਬੁਲਾਉਣ ਦਾ ਤੇ ਸਨਮਾਨ ਦੇਣ ਦਾ ਐਡਾ ਵੱਡਾ?
ਇਸ ਤਰ੍ਹਾਂ ਸੀ ਕੁਲਦੀਪ ਸਿੰਘ ਜੀ, ਇਹ ਜ਼ੀ ਇੰਡੀਆ ਦਾ ਪ੍ਰੋਗਰਾਮ ਸੀ ਇਹ ਤੋਂ 6 ਡਿਸਟ੍ਰਿਕਟ ਦੇ ਜਿਹੜੇ ਜ਼ੀ ਇੰਡੀਆ ਦਾ ਸੀ ਸਾਰਾ, ਇਹਨਾਂ ਨੇ ਪ੍ਰੋਗਰਾਮ ਉੱਥੇ ਕੀਤਾ ਸੀ।
ਓਕੇ
ਇਹਦਾ ਨਾਂ ਰੱਖਿਆ ਸੀ ਲੀਡਰਸ਼ਿਪ ਸਮਿਟ 2025, ਜਿਹੜੀ ਕਿ ਉੱਥੇ ਕੀਤੀ ਗਈ ਹੈ।
ਜੀ
ਸੋ ਉੱਥੇ ਫਿਰ ਚੀਫ ਗੈਸਟ ਜਿਹੜੇ ਸੀ ਇਹਨਾਂ ਨੂੰ ਬੁਲਾਇਆ ਗਿਆ ਸੀ ਤੇ ਗੈਸਟ ਆਫ ਓਨਰ ਮੈਨੂੰ ਬੁਲਾ ਕੇ ਤੇ ਉਹਨਾਂ ਨੇ ਓਨਰ ਕੀਤਾ ਉੱਥੇ ਮੇਰਾ। ਸਾਡੀ ਕਾਫੀ ਡਿਸਕਸ਼ਨ ਚੱਲੀ। ਉਹਦੇ ਵਿੱਚ ਕੀ ਸੀ ਕਿ ਮੋਰਸ਼ੀਅਸ ਦੇ ਵੈਸੇ ਵੀ ਜਿਹੜੇ ਸਾਡੇ ਇੰਡੀਆ ਨਾਲ ਸੰਬੰਧ ਨੇ ਬਹੁਤ ਅੱਛੇ ਨੇ। ਸੋ ਉਹਨੂੰ ਹੋਰ ਅੱਛਾ ਕਰਨ ਲਈ ਕਾਫੀ ਡਿਸਕਸ਼ਨਸ ਹੋਈਆਂ ਉੱਥੇ ਕਿ ਹੋਰ ਕੀ ਕਰ ਸਕਦੇ ਆ। ਸੋ ਮੇਰਾ ਜਿਹੜਾ ਪਾਰਟ ਸੀਗਾ, ਮੈਂ ਫਿਰ ਉਹਨਾਂ ਨੂੰ ਕਿਹਾ ਆਪਣੇ ਪ੍ਰੈਜ਼ੀਡੈਂਟ ਸਾਹਿਬ ਨੂੰ ਕਿ ਮੈਡੀਕਲ ਦੇ ਤੌਰ ਦੇ ਉੱਤੇ, ਕਿਉਂਕਿ ਉੱਥੇ ਵੀ ਬਹੁਤ ਗਰੀਬ ਮੁਲਕ ਹੈ, ਗਰੀਬੀ ਹੈ ਬਹੁਤ ਜ਼ਿਆਦਾ ਉੱਥੇ, ਕੋਈ ਇੰਨੀ ਅਮੀਰੀ ਨਹੀਂ ਹੈਗੀ, ਸਿਰਫ ਟੂਰਿਸਟ ਜਿਹੜੇ ਆ ਉਹੀ ਉੱਥੇ ਜਾਂਦੇ ਨੇ ਤੇ ਉਹਨਾਂ ਕਰਕੇ ਸਾਰਾ ਕੁਝ ਚੱਲ ਰਿਹਾ। ਤੇ ਅਸੀਂ ਉਹ ਵੀ ਥੋੜਾ ਪਲਾਨ ਕਰ ਰਹੇ ਸੀ ਕਿ ਅਸੀਂ ਹੈਲਥ ਨੂੰ ਲੈ ਕੇ ਅਸੀਂ ਮੋਰਸ਼ੀਅਸ ਵਿੱਚ ਅਸੀਂ ਇੰਡੀਆ ਕੀ ਕਰ ਸਕਦੇ ਹਾਂ। ਦੂਸਰਾ ਦੇਖੋ ਉੱਥੇ ਕੀ ਹੈ ਕਿ ਉੱਥੇ ਇਸ ਵੇਲੇ 66% ਜਿਹੜੀ ਆਬਾਦੀ ਹੈ ਉਹ ਇੰਡੀਅਨ ਦੀ ਹੈ, ਜ਼ਿਆਦਾ ਬਿਹਾਰ ਦੀ ਹੈ, ਯੂਪੀ ਬਿਹਾਰ ਤੋਂ ਲੋਕ ਜਿਹੜੇ ਕਿ ਚਾਰ ਚਾਰ ਪੁਸ਼ਤਾਂ ਤੋਂ ਉੱਥੇ ਰਹਿ ਰਹੇ ਨੇ ਸਾਰੇ। ਸੋ ਉਸ ਟਾਈਮ ਤੇ ਜਿਹੜੇ ਗੋਰੇ ਸੀ ਨਾ ਜੀ, ਇਹ ਅੰਗਰੇਜ਼ ਲੈ ਗਏ ਸੀ ਇਹਨਾਂ ਨੂੰ ਜਦੋਂ ਕਿ ਗੰਨੇ ਦੀ ਖੇਤੀ ਕਰਨੀ ਸੀ ਉੱਥੇ, ਉੱਥੇ ਗੰਨਾ ਹੀ ਹੁੰਦਾ ਜ਼ਿਆਦਾ। ਤੇ ਇਸ ਕਰਕੇ ਫਿਰ ਰਿਲੇਸ਼ਨ ਸਾਡੇ ਅੱਛੇ ਹੋਣ ਕਰਕੇ ਇੰਨੀ ਆਬਾਦੀ 66% ਬਹੁਤ ਹੁੰਦੀ ਹੈ ਜੀ ਆਬਾਦੀ, ਮੇਰੇ ਖਿਆਲ ਸਿਰਫ 1.3 ਮਿਲੀਅਨ ਸਾਰੀ ਆਬਾਦੀ ਉੱਥੋਂ ਦੀ, ਤੇ ਉਹ ਤੁਸੀਂ ਹਿਸਾਬ ਲਾਓ ਕਿ 66-67% ਇੰਡੀਅਨ ਹੈਗੇ ਨੇ ਉੱਥੇ। ਔਰ ਪਹਿਲਾਂ ਜਿੰਨੇ ਸਾਡੇ ਇੱਥੇ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਨੇ, ਪ੍ਰੈਜ਼ੀਡੈਂਟ ਰਹਿ ਚੁੱਕੇ, ਜ਼ਿਆਦਾ ਇੰਡੀਅਨ ਹੀ ਰਹੇ ਨੇ ਉੱਥੇ, ਪ੍ਰੈਜ਼ੀਡੈਂਟ ਵੀ ਇੰਡੀਅਨ ਰਹੇ ਨੇ ਤੇ ਪ੍ਰਾਈਮ ਮਿਨਿਸਟਰ ਵੀ ਇੰਡੀਅਨ ਰਹੇ ਨੇ।
ਜੀ।
ਸੋ ਕਾਫੀ ਅੱਛੀ ਸਾਡੀ ਡਿਸਕਸ਼ਨ ਹੋਈ ਹੈ। ਸੋ ਮੇਰੇ ਲਈ ਬੜਾ ਇਹ ਅੱਛਾ ਲੱਗਿਆ ਮੈਨੂੰ ਉੱਥੇ ਜਾ ਕੇ, ਤੇ ਕਈ ਕੁਝ ਸਿੱਖਣ ਦਾ ਮੌਕਾ ਮਿਲਿਆ, ਉਹਨਾਂ ਦੇ ਕੰਟੈਕਟਸ ਉਹਨਾਂ ਵਿੱਚ ਆਏ, ਆਪਾਂ ਸਾਡੇ ਆਪਸ 'ਚ ਸਾਂਝ ਪੈਦਾ ਹੋਈ। ਸੋ ਇਹਨੂੰ ਅਸੀਂ ਜ਼ਰੂਰ ਅੱਗੇ ਇਹਨੂੰ ਵੀ ਵਧਾਵਾਂਗੇ ਜੀ।
ਵਰਲਡ ਲੈਵਲ ਦੇ ਜਿਹੜੇ ਲੀਡਰ ਨੇ ਜੋ ਤੁਹਾਨੂੰ ਬੁਲਾਉਂਦੇ ਆ, ਦਸਤਾਰ ਦੇ ਨਾਲ ਇੱਕ ਸਰਦਾਰ ਜਾ ਕੇ ਉੱਥੇ ਖੜਾ ਹੁੰਦਾ ਹੈ, ਕਿਵੇਂ ਓਬਰਾਏ ਸਾਹਿਬ ਮਹਿਸੂਸ ਹੁੰਦਾ ਕਿ ਗੁਰੂ ਸਾਹਿਬ ਨੇ ਕਿੰਨੀ ਤੁਹਾਡੇ ਤੇ ਕਿਰਪਾ ਕੀਤੀ ਹੈ, ਕਿੰਨੀ ਰਹਿਮਤ ਕੀਤੀ ਹੈ, ਕਿਵੇਂ ਮਹਿਸੂਸ ਕਰਦੇ ਹੋ ਉਸ ਵੇਲੇ?
ਕੁਲਦੀਪ ਸਿੰਘ ਜੀ, ਇਹ ਗੱਲਾਂ ਜਿਹੜੀਆਂ ਨਾ ਉਹ ਐਕਸਪਲੇਨ ਮੈਂ ਕਰ ਹੀ ਨਹੀਂ ਸਕਦਾ ਜੀ, ਕਿਉਂਕਿ ਮੈਨੂੰ ਮਤਲਬ ਇਹੋ ਜਿਹਾ ਕੁਛ ਵਾਹਿਗੁਰੂ ਇੰਨਾ ਕੌਤਕ ਰਚ ਦਿੰਦਾ ਕੁਛ ਨਾ ਕੁਛ ਕਿ ਮੈਂ ਸੋਚਿਆ ਵੀ ਨਹੀਂ ਹੁੰਦਾ ਤੇ ਉਹ ਮਿਲ ਜਾਂਦਾ ਮੈਨੂੰ ਜੀ, ਇੱਜ਼ਤ ਮਾਣ ਮਿਲ ਜਾਂਦਾ ਮੈਨੂੰ, ਜਦੋਂ ਮੈਂ ਸੋਚਦਾ ਵੀ ਨਹੀਂ ਕਿ ਮੈਂ ਇਹ ਹੋ ਸਕਦਾ, ਮੈਂ ਬਾਅਦ 'ਚ ਸੋਚਦਾ ਯਾਰ ਇਹ ਹੋ ਗਿਆ। ਸੋ ਇਹ ਸਭ ਵਾਹਿਗੁਰੂ ਦਾ ਪ੍ਰਤਾਪ ਹੈ ਜੀ, ਉਹ ਬਹੁਤ ਮਿਹਰ ਹੈ ਮੇਰੇ ਤੇ ਉਹਦੀ, ਵਾਹਿਗੁਰੂ ਦੀ, ਬਹੁਤ ਸ਼ੁਕਰਾਨਾ ਕਰਦਾ ਜੀ ਮੈਂ ਉਹਨਾਂ ਦਾ।
ਗੁਰੂ ਸਾਹਿਬ ਦੇ ਪੂਰਨ ਭਰੋਸੇ। ਵਾਹ, ਸ਼ੁਕਰ ਆ ਉਸ ਮਾਲਕ ਦਾ। ਜਿਹੜੀ ਯੂਨੀਵਰਸਿਟੀ ਇੱਕ ਬਣਾ ਰਹੇ ਹੋ ਤੁਸੀਂ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ, ਜਿੱਥੇ ਖਾਲਸਾ ਪੰਥ ਸਾਜਿਆ ਗਿਆ ਸੀ, ਉਸੇ ਦਿਨ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ।
ਜੀ ਸਰ।
ਭਾਵੇਂ ਅੱਜ ਸਾਡੀ ਸ਼੍ਰੋਮਣੀ ਕਮੇਟੀ ਅਲੱਗ-ਅਲੱਗ ਦਿਨ ਮਨਾਉਣ ਲੱਗ ਪਈ ਹੈ, ਪਤਾ ਹੀ ਨਹੀਂ ਕਿਸ ਦਿਨ ਹੋਣਾ ਹੈ ਉਹ ਦਿਨ, ਪਰ ਅਸਲ ਦਿਹਾੜਾ ਜਿਹੜਾ ਉਹ ਵਿਸਾਖੀ ਦਾ ਦਿਨ ਸੀ, ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ। ਉਸੇ ਦਿਨ ਹੀ ਖਾਲਸਾ ਪੰਥ ਖੰਡੇ ਬਾਟੇ ਦੀ ਪੌਲ ਦੇ ਕੇ ਵਿਸਾਖੀ ਵਾਲੇ ਦਿਨ ਹੀ ਖਾਲਸਾ ਸਾਜਿਆ ਸੀ। ਉਸੇ ਪਾਵਨ ਪਵਿੱਤਰ ਧਰਤੀ ਦੇ ਉੱਤੇ ਤੁਸੀਂ ਇੱਕ ਯੂਨੀਵਰਸਿਟੀ ਸਥਾਪਿਤ ਕੀਤੀ ਹੈ। ਉਸ ਯੂਨੀਵਰਸਿਟੀ ਦੇ ਵਿੱਚ ਸਥਿਤੀ ਇਸ ਵੇਲੇ ਕਿਹੋ ਜਿਹੀ ਹੈ, ਕਿੱਥੇ ਤੱਕ ਅੱਪੜੇ ਹੋ ਤੇ ਕੀ ਪ੍ਰੋਜੈਕਟ ਹੈ? ਪੂਰੇ 2 ਮਿੰਟ ਰਹਿ ਗਏ ਜੀ।
ਦੇਖੋ, ਇੱਕ ਇੱਥੇ ਦੇਖੋ ਖਾਲਸਾ ਪੰਥ ਦੇ ਉੱਥੇ ਸਾਜਨਾ ਕੀਤੀ ਗਈ। ਔਰ ਹੋਰ ਵੀ ਇੱਕ ਗੱਲ ਹੈ ਕਿ ਮੇਰਾ ਜਿਹੜਾ ਜਨਮ ਹੈ ਉਹ ਵੀ 13 ਅਪ੍ਰੈਲ ਵਿਸਾਖੀ ਵਾਲੇ ਦਿਨ ਦਾ ਹੀ ਹੈ ਜੀ।
ਵਾਹ ਜੀ ਵਾਹ,
ਤੇ ਇਹ ਯੂਨੀਵਰਸਿਟੀ ਉੱਥੇ ਤੇ ਇਹ ਯੂਨੀਵਰਸਿਟੀ ਕਾਇਮ ਕਰ ਦਿੱਤੀ ਗਈ ਹੈ।
ਵਾਹ
ਮੈਂ kuldip singh ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ 'ਚ ਤਕਰੀਬਨ ਇਸ ਵੇਲੇ 280 ਦੇ ਕਰੀਬ ਬੱਚੇ ਜਿਹੜੇ ਐਡਮਿਸ਼ਨ ਲੈ ਚੁੱਕੇ ਨੇ। ਤਿੰਨਾਂ ਯੂਨੀਵਰਸਿਟੀਆਂ ਨਾਲ ਸਾਡਾ ਜਿਹੜਾ ਆਲਰੇਡੀ ਸਾਡਾ MOU sign ਹੋ ਚੁੱਕੇ ਨੇ, ਅਸੀਂ ਐਫੀਲੀਏਸ਼ਨ ਲੈ ਚੁੱਕੇ ਹਾਂ। ਮੈਂ ਕੁਝ ਕੋਰਸਸ ਦੱਸਾਂਗਾ ਜਿਹੜੇ ਅਸੀਂ ਆਲਰੇਡੀ ਸ਼ੁਰੂ ਕਰ ਚੁੱਕੇ ਹਾਂ। ਦੇਖੋ, graduation in arts, graduation in commerce, honours in commerce ਜਿਹੜਾ 4 ਸਾਲ ਦਾ ਜੀ ਹੈਗਾ, ਇਹ 'ਚ ਅਕਾਊਂਟਿੰਗ ਐਂਡ ਟੈਕਸੇਸ਼ਨ ਹੈਗੀ ਹੈ, ਤੇ MA ਸਾਡੀ ਇੰਗਲਿਸ਼ ਦੀ ਤੇ ਪੰਜਾਬੀ MA ਹੈ, ਤੇ ਮਾਸਟਰ ਇਨ ਕਾਮਰਸ ਮਤਲਬ ਕਿ ਐਮਕੌਮ ਵੀ ਸਾਨੂੰ ਮਿਲ ਚੁੱਕੀ ਹੋਈ ਹੈ।
ਜੀ
ਤੇ ਹੁਣ ਸਾਡੇ ਇਹ ਹਫਤੇ 10 ਦਿਨ 'ਚ ਸਾਨੂੰ ਉਮੀਦ ਹੈ ਕਿ BCA ਤੇ MCA ਜਿਹੜਾ ਸਾਨੂੰ ਇਹ ਵੀ ਸਾਨੂੰ ਮਿਲ ਜਾਣਗੇ। ਤੋ ਇਹਦੇ ਨਾਲ ਸਾਰੀ ਯੂਨੀਵਰਸਿਟੀ ਸਾਡੀ ਸਟਾਰਟ ਹੋ ਚੁੱਕੀ ਹੈ ਆਲਰੇਡੀ। ਬਾਕੀ ਬਿਲਡਿੰਗ ਬਣਨ ਨੂੰ ਦੇਖੋ, ਮੈਂ ਪਹਿਲਾਂ ਵੀ ਕਿਹਾ ਸੀ ਕਿ ਸਾਨੂੰ 4 ਸਾਲ 5 ਸਾਲ ਲੱਗ ਸਕਦੇ ਨੇ ਜਿਹੜੀ ਪ੍ਰੋਪਰ ਸਾਡੀ ਯੂਨੀਵਰਸਿਟੀ ਜਿਹੜੀ ਹੈ ਉਹ ਬਣ ਜਾਏਗੀ। ਲੇਕਿਨ ਸਾਡੇ ਕੋਲ ਇੰਨਾ ਕੁ ਇਨਫਰਾਸਟ੍ਰਕਚਰ ਹੈਗਾ ਕਿ ਜਿੱਥੇ ਅਸੀਂ ਇਹ ਕਲਾਸਿਸ ਸਾਡੀਆਂ ਲੱਗ ਕੇ ਸਾਡੇ ਹਾਲ ਬਣੇ ਹੋਏ ਨੇ, ਕਾਫੀ ਬਿਲਡਿੰਗ ਅੱਛੀ ਬਣੀ ਹੋਈ ਹੈ। ਸੋ ਇਹ ਕਲਾਸਿਸ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਆਲਰੇਡੀ। ਤੇ ਇਹ ਸਾਰੇ ਕੋਰਸ, ਇਹ ਤੋਂ ਇਲਾਵਾ ਸਾਡੇ 3 ਗੁਰਬਾਣੀ ਦੇ ਕੋਰਸ ਸਾਡੇ ਕੋਲ ਹੈਗੇ ਨੇ, ਕੰਪਿਊਟਰ ਦੇ ਹੈਗੇ ਨੇ। ਸੋ ਕਾਫੀ ਕੁਛ ਆਪਾਂ ਨੂੰ ਜੋ ਯੂਨੀਵਰਸਿਟੀ ਨੂੰ ਚਾਹੀਦਾ ਇਹ ਸਾਨੂੰ ਸਾਰੇ ਕੋਰਸਸ ਮਿਲ ਚੁੱਕੇ ਹੋਏ ਨੇ, ਇਹ ਸਟਾਰਟ ਕਰ ਚੁੱਕੇ ਨੇ। ਔਰ ਇੱਥੇ ਫਿਰ ਮੈਂ ਕਲੀਅਰ ਕਰਨੀ ਚਾਹਾਂਗਾ ਕਿ ਇਹ ਯੂਨੀਵਰਸਿਟੀ ਜਿਹੜੀ ਹੈ ਸਰਦਾਰ kuldip singh ji totally 100% free ਹੈ, ਕਿਸੇ ਬੱਚੇ ਕੋਲੋਂ ਕੋਈ ਫੀਸ ਨਹੀਂ ਲਈ ਗਈ। ਹੁਣ ਜਿਹੜੇ 280 ਬੱਚੇ ਨੇ ਐਡਮਿਸ਼ਨ ਲੈ ਚੁੱਕੇ ਨੇ ਸਾਰੇ, ਇਹ ਸਾਰੇ ਫ੍ਰੀ ਨੇ। ਹੋਸਟਲ ਫ੍ਰੀ ਹੈ, ਜਿੰਨੇ ਬੱਚੇ ਹੋਸਟਲ ਦੇ ਰਹਿਣਾ ਹੋਸਟਲ ਫ੍ਰੀ ਹੈ, ਉਹਨਾਂ ਦਾ ਖਾਣਾ ਪਾਣੀ ਫ੍ਰੀ ਹੈ, ਟਰਾਂਸਪੋਰਟੇਸ਼ਨ ਫ੍ਰੀ ਹੈ। ਸੋ ਕੋਸ਼ਿਸ਼ ਸਾਡੀ ਹੈ ਕਿ ਅਸੀਂ ਇੰਨਾ ਕੁ ਬੱਚਾ ਲਾਂਗੇ, ਇਹ ਤੋਂ ਬਾਅਦ ਲੈ ਨਹੀਂ ਸਕਦੇ, ਕਿਉਂਕਿ ਅਸੀਂ 300 ਬੱਚੇ ਲਾਵਾਂਗੇ ਤੇ ਅੱਗੇ 5-5 ਸਾਲ ਦੇ ਕੋਰਸ ਹੈ, ਜਿੱਦਾਂ ਨਾ 3 ਸਾਲ ਦੀ BA ਕਰਨੀ ਹੈ, ਫਿਰ 2 ਸਾਲ ਦੀ MA ਕਰਨੀ ਹੈ, ਸੋ 5 ਸਾਲ ਲੈ ਕੇ ਚੱਲੀਏ ਤਾਂ ਇਹ ਹਰ ਸਾਲ ਵੱਧਦੇ ਜਾਣੇ ਹੈ। ਹਰ ਸਾਲ ਜਿਹੜੇ ਹੁਣ 300 ਲਿਆ, ਅਗਲੇ ਸਾਲ ਸਾਨੂੰ 600 ਹੋ ਜਾਣਾ, ਫਿਰ 900 ਹੋ ਜਾਣਾ, ਫਿਰ ਉਹ 1200 ਹੋ ਜਾਣਾ, ਫਿਰ 1500 ਹੋ ਜਾਣਾ ਚੌਥੇ ਪੰਜਵੇਂ ਸਾਲ ਦੇ ਵਿੱਚ।
ਜੀ ਜੀ ਜੀ,
ਸੋ ਇੰਨੀ ਕੁ ਸਾਡੀ ਕਪੈਸਿਟੀ ਇੰਨਾ ਕਰ ਸਕਦੇ ਹਾਂ। ਤੇ ਇਹ ਆਲਰੇਡੀ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਸਾਰਾ। ਔਰ ਵਾਹਿਗੁਰੂ ਮਿਹਰ ਰੱਖੇ, ਉੱਥੇ ਧਰਤੀ ਹੈ ਜੀ, ਇਹ ਸਾਨੂੰ ਗੁਰੂ ਗੋਬਿੰਦ ਸਿੰਘ ਦਾ ਆਸ਼ੀਰਵਾਦ ਹੈ ਸਾਡੇ ਤੇ, ਪਵਿੱਤਰ ਧਰਤੀ ਹੈ, ਤੇ ਇਹ ਯੂਨੀਵਰਸਿਟੀ ਬੜੀ ਕਾਮਯਾਬ ਹੋਏਗੀ ਜੀ।
ਬਹੁਤ ਜੀ। ਓਬਰਾਏ ਸਾਹਿਬ, ਤੁਹਾਡਾ ਤਹਿ ਦਿਲੋਂ ਧੰਨਵਾਦ। ਅਰਦਾਸ ਹੈ ਉਸ ਪਰਵਰਦਗਾਰ ਅੱਗੇ ਕਿ ਤੁਹਾਨੂੰ ਤੰਦਰੁਸਤ ਰੱਖਣ, ਚੜ੍ਹਦੀ ਕਲਾ 'ਚ ਰੱਖਣ, ਤਾਂ ਜੋ ਮਨੁੱਖਤਾ ਦੇ ਲਈ ਮਸੀਹੇ ਬਣਾ ਕੇ ਜਿਹੜਾ ਇਸ ਧਰਤੀ ਦੇ ਉੱਤੇ ਮਾਲਕ ਨੇ ਭੇਜਿਆ, ਉਸ ਮਨੁੱਖਤਾ ਦੀ ਸੇਵਾ, ਭਾਵੇਂ ਉਹ ਲੰਗਰਾਂ ਰਾਹੀਂ ਹੈ, ਭਾਵੇਂ ਉਹ ਵਿਦਿਆ ਰਾਹੀਂ ਹੈ, ਭਾਵੇਂ ਉਹ ਮਾਈਕ ਹੈ, ਭਾਵੇਂ ਕਿਸੇ ਤਰੀਕੇ ਨਾਲ ਮਨੁੱਖਤਾ ਦੀ ਸੇਵਾ ਕਰਦੇ ਰਹੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਰਾਹੀਂ। ਤੇ ਆਉਣ ਵਾਲੇ ਸਮੇਂ 'ਚ ਫੇਰ ਆਪਾਂ ਗੱਲਬਾਤ ਕਰਦੇ ਰਹਾਂਗੇ। ਖੁਸ਼ ਰਹੋ, ਆਬਾਦ ਰਹੋ ਤੇ ਚੜ੍ਹਦੀ ਕਲਾ ਜੀ।
ਜੀ, ਮੈਂ ਇੱਕ ਵਾਰੀ ਇੱਥੇ ਇੱਕ, ਹਾਂ, ਮੈਂ ਇੱਕ ਕਹਿਣਾ ਚਾਹੁੰਦਾ ਸੀ ਇੱਥੇ।
ਕਹਿਣ ਲੱਗੇ ਸੀ ਕੁਛ? ਹਾਂਜੀ,
ਹਾਂ, ਮੈਂ ਇਹ ਕਹਿਣ ਲੱਗਾ ਸੀ ਕਿ ਚਲੋ ਮੈਂ ਤਾਂ ਜੋ ਕਰ ਰਿਹਾ ਮੈਨੂੰ ਤਾਂ ਉਨੀ ਕੁ ਸਮਝ ਹੈ, ਲੇਕਿਨ ਮੈਂ ਸਪੈਸ਼ਲ thanks ਕਰਨਾ ਚਾਹੁੰਦਾ ਡਾਕਟਰ ਸਰਬਜਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਹੋਈ ਹੈ, ਕਿਉਂਕਿ 40 ਸਾਲ ਦਾ ਐਕਸਪੀਰੀਅੰਸ ਉਹਨਾਂ ਦਾ, ਤੇ ਆਹ ਜਿੰਨੇ ਵੀ ਕੋਰਸਸ ਵਗੈਰਾ ਲੈਣੇ, ਇਹ ਕਰਨਾ ਸਾਰੇ ਉਹ ਹੀ ਕਨਵਿੰਸ ਕਰਦੇ ਨੇ, ਉਹੀ ਲੈ ਕੇ ਆਉਂਦੇ ਨੇ। ਸੋ ਸਾਰਾ ਯੂਨੀਵਰਸਿਟੀ ਸਾਰਾ ਜਿਹੜਾ ਹੈ ਨਾ ਦਾਰੋਮਰਾਦ ਉਹ ਉਹਨਾਂ ਦੇ ਸਿਰ ਤੇ ਹੈ, ਉਹੀ ਕਰ ਰਹੇ ਆ। ਸੋ ਮੈਂ ਸਪੈਸ਼ਲ ਉਹਨਾਂ ਦਾ thanks ਕਰਨਾ ਚਾਹੁੰਦਾ ਕਿ ਦਿਲ ਨਾਲ ਸੇਵਾ ਕਰ ਰਹੇ ਨੇ ਜੀ ਉਹ।
ਕੋਟਾਂਤ ਕੋਟ ਸ਼ੁਕਰ ਹੈ ਮਾਲਕ ਦਾ ਤੇ ਨਾਲ ਦੀ ਨਾਲ ਤੁਹਾਡਾ ਡਾਕਟਰ ਸਰਬਜਿੰਦਰ ਸਿੰਘ ਉਹਨਾਂ ਦਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਐਸਪੀ ਸਿੰਘ ਓਬਰਾਏ ਜੀ ਨਾਲ ਗੱਲਬਾਤ ਹੋਈ ਆ, ਰੂਹ ਖੁਸ਼ ਹੋ ਜਾਂਦੀ ਆ ਜਦੋਂ ਇਹਨਾਂ ਨਾਲ ਗੱਲਬਾਤ ਕਰੀਦੀ ਆ, ਕਿਵੇਂ ਮਨੁੱਖਤਾ ਦੇ ਮਸੀਹੇ ਬਣ ਕੇ ਅੱਗੇ ਆਉਂਦੇ ਨੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਮੈਂ ਚੇਤੇ ਕਰਾ ਦਿਆਂ ਕਿ ਠੀਕ 6 ਵਜੇ ਪ੍ਰਾਈਮ ਟਾਈਮ ਅਰਸ਼ ਕੌਰ ਬੱਟੂ ਜੀ ਬੜਾ ਆਲਾ ਪ੍ਰੋਗਰਾਮ ਲੈ ਕੇ ਆਉਂਦੇ ਨੇ, ਦੇਖਣਾ ਨਾ ਭੁੱਲਿਓ। ਇਸੇ ਪ੍ਰੋਗਰਾਮ ਨੂੰ 9 ਵਜੇ ਫਿਰ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਨੂੰ ਸਪਾਂਸਰ ਕਰਨ ਲਈ ਥੱਲੇ ਆ ਰਹੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਰੱਬ ਰਾਖਾ ਜੀ।